ਸਵਾ ਲੱਖ ਘੋੜਾ ਜਿਹੜਾ ਜੀ, ਉਹਦੀ ਆ ਉਹ ਘੋੜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹ ਸਵਾ ਲੱਖ ਪੁਰਾਣੀ।
ਪੁਰਾਣੀ ਘੋੜੀ ਆ ਮਤਲਬ ਕਿ ਨਾਗ ਘੋੜਾ ਤੇ ਬਹੁਤ ਮਸ਼ਹੂਰ ਹੋਇਆ ਘੋੜਾ।
ਹਾਂਜੀ, ਬਹੁਤ ਬਹੁਤ। ਹਾਂਜੀ ਹਾਂਜੀ
ਉਸ ਘੋੜੇ ਦੀ ਇੱਕ ਬੱਚੀ ਆ ਤੁਹਾਡੇ ਲਾਈਨ, ਮੱਝੂ ਕੀ ਬਲੱਡ ਲਾਈਨ ਆ ਗਿਆ, ਖਾਨਦਾਨ ਉਧਰਲੇ ਪਾਸੋਂ ਆ ਗਿਆ ਹਨਾ ਉਹਦਾ।
ਹਾਂਜੀ, ਮੱਝੂਕੇ ਦੀ। ਹਾਂਜੀ ਹਾਂਜੀ, ਧੌਣ ਧੂਣ ਉਹਦੀ ਤੇ ਬਾਕੀ ਉਹਦੀ ਖੜਨੀ ਘੋ- ਘੋੜੀ ਦੀ, ਉਹ ਪਤਾ ਲੱਗਦਾ।
ਠੀਕ ਹੈ। ਅੱਛਾ ਵੀਰੇ, ਠੀਕ ਆ।
ਹਰਭਜਨ ਮਾਨ ਦੀ ਹੀਰ ਰਾਂਝਾ ਸ਼ੂਟ ਹੋਈ ਸੀ, ਰਾਂਝੇ ਦਾ ਘਰ ਦਿਖਾਇਆ ਸੀ ਇਹ। ਲੈ ਜੀ ਪਰ ਵੀ।
ਉਹ ਦੇਖੋ ਜਿਵੇਂ ਕਿੰਨੀ ਸੋਹਣੀ ਆ ਨਾ ਛੋਟੀ ਜਿਹੀ ਆ ਉਹ।
ਹਾਂਜੀ ਹਾਂਜੀ ਹਾਂ ਹਾਂਜੀ, ਤੇ ਵਧੀ ਜਾਂਦੇ ਆ ਇਹ ਹੁਣ।
ਬਸ ਪੁੱਤ ਓਏ, ਇਧਰ ਆਹ ਲੱਕੇ ਕਬੂਤਰ ਆ ਗਏ। ਠੀਕ ਹੈ, ਠੀਕ ਆ।
ਤੇ
ਮੈਂ
ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮਾਰਵਾੜੀ ਘੋੜਾ ਦਿਖਾਉਣ ਲੱਗੇ ਆਪਾਂ। ਦਿਲਜਾਨ ਘੋੜੇ ਦਾ ਨਾਮ ਆ ਸੱਜਣੋ, ਤੇ ਬਾਈ ਨੇ ਸਟੱਡ ਸਰਵਿਸ ਵਾਸਤੇ ਓਪਨ ਕੀਤਾ ਇਹ ਘੋੜੇ ਦੀ। ਆਪਾਂ ਨੇ ਵੀਡੀਓਗ੍ਰਾਫੀ ਕਰੀ ਆ, ਬਾਈ ਨਾਲ ਸਾਰੀਆਂ ਖੁੱਲ੍ਹ ਕੇ ਗੱਲਾਂ ਬਾਤਾਂ ਕਰੀਆਂ ਨੇ। ਘੋੜੇ ਦੀ ਕਿੰਨੀ ਉਮਰ ਆ, ਕਿੰਨੀ ਹਾਈਟ ਆ, ਕਿੰਨੀਆਂ ਘੋੜੀਆਂ ਮੇਟ ਹੋ ਗਈਆਂ, ਕਿਹੜੇ ਘੋੜੇ ਦਾ ਬੱਚਾ ਗਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਖੁੱਲ੍ਹ ਕੇ ਕਰੀ ਆ ਸੱਜਣੋ। ਵੀਡੀਓ ਨਾਲ ਆਪਣੀ ਨਾਲ ਐਂਡ ਤੱਕ ਬਣੇ ਰਹੋ। ਬਾਈ ਦੇ ਫਾਰਮ ਤੇ ਪੰਜ ਘੋੜੀਆਂ, ਪੰਜ ਤੋਂ ਛੇ ਘੋੜੀਆਂ ਸੇਲ ਨੇਗੀਆਂ, ਮਾਰਵਾੜੀ ਗੱਭਣ ਘੋੜੀਆਂ ਨੇ, ਤੇ ਇੱਕ ਬਾਈ ਕੋਲੇ ਨਾਗ ਘੋੜੇ ਦੀ ਬੱਚੀ ਆ, ਤੇ ਉਹ ਵੀ ਆਪਾਂ ਤੁਹਾਨੂੰ ਸਾਰੀ ਵੀਡੀਓ 'ਚ ਆਪਾਂ ਗੱਲਬਾਤ ਕਰੀ ਆ ਬਾਈ ਨਾਲ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੇ ਜਿਹੜਾ ਦਿਲਜਾਨ ਘੋੜਾ ਦੇਖ ਰਹੇ ਹੋ ਸੱਜਣੋ ਸਕਰੀਨ ਤੇ, ਬਾਈ ਨੇ ਇਸ ਘੋੜੇ ਦੀ ਸਟੱਡ ਸਰਵਿਸ ਓਪਨ ਕਰੀ ਆ, ਤੇ ਬਾਈ ਨੂੰ ਬਹੁਤ ਸ਼ੌਂਕ ਆ। ਬਾਈ ਨੇ ਬਹੁਤ ਜਾਨਵਰ ਰੱਖੇ ਹੋਏ ਨੇ, ਬਰਬਰੀ ਬੱਕਰੀਆਂ ਦਾ ਸ਼ੌਂਕ ਆ ਬਾਈ ਨੂੰ, ਲੱਕੇ ਕਬੂਤਰ ਵੀ ਰੱਖੇ ਹੋਏ ਨੇ ਸੱਜਣੋ, ਤੇ ਮੁਰਗੇ ਵੀ ਰੱਖੇ ਹੋਏ ਨੇ। ਤੇ ਬਾਈ ਦੀ ਇੱਕ ਖਾਸ ਆ ਜਿਹੜੀ ਬਾਈ ਦੀ ਹਵੇਲੀ ਆ, ਬਜ਼ੁਰਗਾਂ ਦੀ ਬਣਾਈ ਹੋਈ ਹਵੇਲੀ ਆ, ਤੇ ਬਾਈ ਨੇ ਬਹੁਤ ਸੋਹਣੀ ਸ਼ੌਂਕ ਨਾਲ ਸਾਂਭ ਕੇ ਰੱਖੀ ਹੋਈ ਆ, ਤੇ ਉਹਦੇ ਸੰਬੰਧ ਵਿੱਚ ਵੀ ਆਪਾਂ ਬਾਈ ਨਾਲ ਕੁਝ ਕੁ ਗੱਲਾਂ ਬਾਤਾਂ ਕਰੀਆਂ ਨੇ। ਬਾਈ ਨਾਲ ਆਪਾਂ ਘੋੜੇ ਪ੍ਰਤੀ ਸਾਰੀਆਂ ਗੱਲਾਂ ਬਾਤਾਂ ਕਰੀਆਂ ਨੇ। ਵੀਡੀਓ ਨਾਲ ਆਪਣੀ ਨਾਲ ਐਂਡ ਤੱਕ ਬਣੇ ਰਹੋ। ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਬਾਈ ਦੀ ਹਵੇਲੀ ਸੰਬੰਧੀ ਤੇ ਘੋੜੇ ਸੰਬੰਧੀ। ਆਜੋ।
ਜਿੰਨੇ ਵੀ ਸੱਜਣ ਆਪਣੇ ਚੈਨਲ ਤੇ ਜੁੜੇ ਹੋਏ ਨੇ ਤੇ ਆਪਾਂ ਉਹਨਾਂ ਵਾਸਤੇ ਨਵੇਂ-ਨਵੇਂ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਸੇਲ ਵਾਲੇ।
ਤੇ ਅੱਜ ਜਾਨਵਰਾਂ
ਉਸੇ ਤਰ੍ਹਾਂ ਹੀ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਸੋਹਣਾ ਮਾਰਵਾੜੀ ਘੋੜਾ ਲੈ ਕੇ ਆਏ ਆ ਤੇ ਬਾਈ ਨੇ ਨਵਾਂ-ਨਵਾਂ ਘੋੜਾ ਲਾਂਚ ਕਰਿਆ ਤੇ ਬਾਈ ਦੇ ਫਾਰਮ ਤੇ ਪਹੁੰਚੇ ਆ, ਪਿੰਡ ਫਿੱਡਾ ਤੇ ਜ਼ਿਲ੍ਹਾ ਬਾਈ ਨੂੰ ਫਿਰੋਜ਼ਪੁਰ ਪੈ ਜਾਂਦਾ ਤੇ ਕਿਲਾ ਨਰੈਣ ਸਟੱਡ ਫਾਰਮ ਦੇ ਉੱਪਰ ਮੌਜੂਦ ਆ ਆਪਾਂ। ਤੇ ਆਪਣੇ ਨਾਲ ਬਾਈ ਬਲਪ੍ਰੀਤ ਜੀ ਮੌਜੂਦ ਨੇ, ਉਹਨਾਂ ਦੇ ਚਾਚਾ ਜੀ ਪ੍ਰਿਤਪਾਲ ਸਿੰਘ ਜੀ ਮੌਜੂਦ ਨੇ ਆਪਣੇ ਨਾਲ।
ਸਰਦਾਰ
ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਘੋੜੇ ਪ੍ਰਤੀ ਤੇ ਬਾਕੀ ਸਾਰੀ ਜਾਣਕਾਰੀ ਬਾਈ ਤੋਂ ਲੈਂਦੇ ਆ। ਬਾਈਆਂ ਦਾ ਬਹੁਤ ਸੋਹਣਾ ਸੈਟਅਪ ਕਰਿਆ ਹੋਇਆ, ਲੋਕੇਸ਼ਨ ਆ ਜਿਹੜੀ ਬਹੁਤ ਸੋਹਣੀ ਕਰੀ ਹੋਈ ਆ ਤੇ ਇੱਥੇ ਫਿਲਮਾਂ ਵੀ ਸ਼ੂਟ ਹੋਈਆਂ ਨੇ ਤੇ ਗਾਣੇ ਵੀ ਸ਼ੂਟ ਹੋਏ ਹੋਏ ਨੇ। ਸਾਰੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਉਹਨਾਂ ਪ੍ਰਤੀ ਤੇ ਆਪਾਂ ਘੋੜੇ ਪ੍ਰਤੀ ਵੀ ਗੱਲਬਾਤ ਕਰਾਂਗੇ। ਥੋੜੀ ਜਿਹੀ ਝਲਕ ਆਪਾਂ ਤੁਹਾਨੂੰ ਕਿਲੇ ਦੇ ਅੰਦਰੋਂ ਵੀ ਮਰਵਾਵਾਂਗੇ ਦੋਸਤੋ। ਤੇ ਬਾਈ ਦਾ ਆਪਾਂ ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਉੱਪਰ। ਬਾਈ ਜੀ, ਆਪਣੇ ਚੈਨਲ ਦੇ ਉੱਪਰ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਤੁਹਾਡਾ, ਸਤਿ ਸ਼੍ਰੀ ਅਕਾਲ ਬਾਈ।
ਵੀ ਜਿਵੇਂ ਤੁਸੀਂ ਪੁਰਾਣੀ ਵਿਰਾਸਤ ਸਾਂਭ ਕੇ ਰੱਖੀ ਹੋਈ ਆ, ਬਹੁਤ ਸੋਹਣੀ ਤਰ੍ਹਾਂ ਸਾਂਭਿਆ ਹੋਇਆ ਤੇ ਗਾਣੇ ਜਾਂ ਫਿਲਮਾਂ ਵੀ ਆਪਣੇ ਫਾਰਮ ਦੇ ਉੱਪਰ ਬਹੁਤ ਸ਼ੂਟ ਹੋਈਆਂ ਨੇ।
ਹਾਂਜੀ, ਇਹ ਆਪਣਾ ਇਹ ਕਿਲ੍ਹਾ ਨਰੈਣ ਦੇ ਨਾਮ ਤੇ ਆਪਣਾ ਕਿਲ੍ਹੇ ਦਾ ਨਾਮ ਹੈ।
ਠੀਕ ਹੈ ਜੀ।
ਇਹ ਮੇਰੇ ਪੜਦਾਦਾ ਜੀ ਸਰਦਾਰ ਨਰਾਇਣ ਸਿੰਘ ਸੀਗੇ।
ਠੀਕ ਹੈ ਜੀ।
ਹਾਂਜੀ, ਉਹਨਾਂ ਦੇ ਨਾਮ ਤੇ ਇਹ ਕਿਲ੍ਹੇ ਦਾ ਨਾਮ ਰੱਖਿਆ ਹੈ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੇਰੇ ਦਾਦਾ ਜੀ ਸਰਦਾਰ ਵੀਰ ਸਿੰਘ ਲਾਲ ਜੀ।
ਠੀਕ ਹੈ ਜੀ।
ਹਾਂਜੀ, ਉਹ ਵੀ ਇਸ ਟਾਈਮ ਦੁਨੀਆ 'ਚ ਹੈ ਨਹੀਂ ਗੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੇਰੇ ਡੈਡੀ ਹੁਣੇ ਪੰਜ ਬ੍ਰਦਰ ਆ।
ਹਾਂਜੀ।
ਹਾਂਜੀ, ਉਹਨਾਂ ਦੇ ਵਿੱਚੋਂ ਸਾਡੇ ਹੁਣ ਪਰਿਵਾਰ ਦੇ ਸਭ ਤੋਂ ਵੱਡੇ ਜਿਹੜੇ ਮੈਂਬਰ ਆ ਮੇਰੇ ਚਾਚਾ ਜੀ ਪ੍ਰਿਤਪਾਲ ਸਿੰਘ ਕੰਗ, ਹੁਣ ਕੈਲਗਰੀ ਦੇ ਵਿੱਚ ਹੈ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਇੱਥੇ ਸਾ- ਇੱਥੇ ਵੀ ਆਉਂਦੇ ਸਾਡੇ ਕੋਲੇ, ਇੱਥੇ ਵੀ ਹਾਂ ਇੱਥੇ ਰਹਿੰਦੇ ਆ ਸਾਡੇ ਕੋਲੇ ਆ ਕੇ, ਚਾਰ ਚਾਰ ਤਿੰਨ ਤਿੰਨ ਮਹੀਨੇ ਆ ਕੇ ਰਹਿ ਕੇ ਤੇ ਸਾਡੇ ਨਾਲ ਟਾਈਮ ਸਪੈਂਡ ਕਰਦੇ ਆ।
ਇੱਥੇ ਘੁੰਮਣ ਫਿਰਨ ਆ ਜਾਂਦੇ ਨੇ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਵੀਰੇ।
ਤੇ ਹਾਂਜੀ, ਸਾਡੀ ਜੁਆਇੰਟ ਫੈਮਿਲੀ ਆ।
ਚਲੋ ਵਧੀਆ ਵਧੀਆ ਗੱਲ ਆ।
ਹਾਂਜੀ
ਤੇ ਬਾਈ ਫੈਮਿਲੀ ਜੁਆਇੰਟ ਆ ਤਾਂ ਉਹ ਤੋਂ ਬਹੁਤ ਵਧੀਆ ਗੱਲ ਹੁੰਦੀ ਆ ਨਾ, ਤੇ ਵਧੀਆ ਗੱਲ ਆ।
ਹਾਂਜੀ ਬਿਲਕੁਲ।
ਤੇ ਬਾਕੀ ਆਪਣਾ ਕਿਲ੍ਹਾ ਜਿਵੇਂ ਤੁਸੀਂ ਬਣਾਇਆ ਹੋਇਆ, ਮਾੜਾ ਜਿਹਾ ਇੱਧਰ ਨੂੰ ਕੈਮਰਾ ਮਾਰ ਕੇ ਦਿਖਾ ਦਿਓ, ਕੈਮਰਾਮੈਨ ਨੂੰ ਕਹਿੰਦੇ ਆਪਾਂ, ਜਿਵੇਂ ਕਿਲ੍ਹਾ ਉੱਪਰੋਂ ਸਾਰਾ। ਬਾਈ ਇਹ ਲੋਕੇਸ਼ਨ ਤੁਹਾਡੀ ਇਹ ਪਹਿਲਾਂ ਦੀ ਬਣਾਈ ਹੋਈ ਆ ਸ਼ੁਰੂ ਤੋਂ ਬਜ਼ੁਰਗਾਂ ਦੀ ਵੀ?
ਇਹ ਹਾਂਜੀ, ਇਹ ਹਾਂਜੀ ਪੜਦਾਦਾ ਜੀ ਨੇ ਬਣਾਇਆ ਸੀ ਇਹ, ਸਰਦਾਰ ਨਾਰਾਇਣ ਸਿੰਘ ਜੀ ਨੇ।
ਠੀਕ ਹੈ ਜੀ। ਠੀਕ, ਉਹਨਾਂ ਦੇ ਆਪਾਂ ਨਾਂ ਤੇ ਆਪਣਾ ਇਹ ਸਟੱਡ ਫਾਰਮ ਦਾ ਨਾਂ ਰੱਖ। ਆਜੋ ਦੋਸਤੋ, ਤੁਹਾਨੂੰ ਆਪਾਂ ਕਿਲ੍ਹਾ ਦਿਖਾ ਦਈਏ ਅੰਦਰੋਂ।
ਹਾਂਜੀ ਹਾਂਜੀ
ਅੰਦਰੋਂ ਬਾਈ ਲੱਗਿਆ ਹੋਇਆ।
ਹਾਂਜੀ, ਬਾਹਰ ਖੋਲੋ, ਆ ਫੜੋ।
ਲੈ ਵੀ ਮਾੜਾ ਧੀੜਾ ਬੰਦਾ ਗੇਟ ਨਹੀਂ ਖੋਲ ਸਕਦਾ, ਇਹ ਬਹੁਤ ਪੁਰਾਣਾ ਬਜ਼ੁਰਗਾਂ ਦਾ ਗੇਟ ਲੱਗਿਆ ਹੋਇਆ।
ਇਹ ਜੀ ਇੱਕ ਦਰਖਤ ਦਾ ਬਣਿਆ ਵਾ ਸਾਰਾ ਇਹ।
ਅੱਛਾ, ਗੇਟ ਆਈ ਜਿਹੜਾ ਜੀ।
ਹਾਂਜੀ, ਇਹ ਪੂਰਾ ਗੇਟ ਆ। ਹਾਂਜੀ, ਬਹੁਤ ਪੁਰਾਣਾ, ਉੱਨੀ ਸੌ ਨੌ ਦਾ ਬਣਿਆ ਵਾ ਇਹ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਮਿੱਤਰੋ ਆਹ ਦੇਖ ਲਓ ਦੋਸਤੋ ਤੁਸੀਂ, ਬਾਈਆਂ ਦਾ ਬਹੁਤ ਸੋਹਣਾ ਕਿਲ੍ਹਾ ਜਿਹੜਾ ਸੈਟਅਪ ਕਰਿਆ ਹੋਇਆ। ਇੱਧਰ ਖੂਹ ਵੀ ਆ ਤੇ ਬਾਈਆਂ ਦੇ ਇੱਧਰ ਕੋਠੀ ਆ ਗਈ। ਇਸ ਬਾਰੇ ਕੀ ਕਹਿਣਾ ਚਾਹੋਗੇ? ਜਿਵੇਂ ਤੁਸੀਂ ਕਹਿੰਦੇ ਹੋ ਇੱਥੇ ਫਿਲਮਾਂ ਵਗੈਰਾ ਗਾਣੇ ਗੂਣੇ ਸ਼ੂਟ ਹੋਏ ਨੇ, ਕਿਹੜੀ ਕਿਹੜੀ ਫਿਲਮ?
ਹਾਂਜੀ, ਪਹਿਲਾਂ ਤਾਂ ਜੀ ਰਲ ਮਿਲ ਕੇ ਅਸੀਂ ਪੂਰੇ ਪਰਿਵਾਰ ਨੇ ਇਹਨੂੰ ਸਾਂਭ ਕੇ ਰੱਖਿਆ।
ਠੀਕ ਹੈ, ਠੀਕ ਹੈ,
ਜਿੰਨੀ ਕੋਸ਼ਿਸ਼ ਹੁੰਦੀ ਆ ਸਾਰੇ ਪਰਿਵਾਰ ਤੋਂ ਅਸੀਂ ਇਹਨੂੰ ਵਧੀਆ ਸਾਂਭ ਕੇ ਰੱਖਣ ਦੀ ਕੋਸ਼ਿਸ਼ ਕੀਤੀ ਆ।
ਠੀਕ ਹੈ, ਬਣਾਇਆ। ਠੀਕ ਹੈ ਵੀਰੇ।
ਇਹ ਖੂਹ ਆ, ਇਹ ਨਹੀਂ, ਇਹ ਜਦੋਂ ਹੀਰ ਰਾਂਝਾ ਪਿਕਚਰ ਆਪਣੇ ਬਣੀ ਆ।
ਇਹ ਪੁਰਾਣਾ ਹੀ ਆ ਬਾਈ? ਠੀਕ ਹੈ।
ਹਾਂਜੀ, ਦੋ ਹਜ਼ਾਰ ਨੌ ਦੇ ਵਿੱਚ ਹਰਭਜਨ ਮਾਨ ਦੀ ਹੀਰ ਰਾਂਝਾ ਸ਼ੂਟ ਹੋਈ ਸੀ, ਰਾਂਝੇ ਦਾ ਘਰ ਦਿਖਾਇਆ ਸੀ ਇਹ।
ਅੱਛਾ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਉਸ ਟਾਈਮ ਇਹ ਖੂਹ ਉਹਦੇ ਵਿੱਚ ਲਿਆ ਸੀਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਆ ਸਾਰਾ ਜਿਹੜਾ ਸੈਟਅਪ ਆ ਕੱਚਾ ਉਹਨਾਂ ਨੇ ਬਣਾ ਕੇ ਤੇ ਰਾਂਝੇ ਦਾ ਘਰ ਦਿਖਾਇਆ ਸੀਗਾ।
ਹੂੰ, ਠੀਕ ਹੈ ਵੀਰੇ। ਚਲੋ ਵਧੀਆ ਵਧੀਆ ਗੱਲ ਆ। ਤੇ ਹੁਣ ਆਪਾਂ ਚੱਲੀਏ ਜੀ ਉਧਰ ਬੈਠੀਏ ਤੇ ਆਪਾਂ ਘੋੜੇ ਪ੍ਰਤੀ ਦੂਜੇ ਜਾਨਵਰਾਂ ਪ੍ਰਤੀ ਗੱਲਬਾਤ ਕਰ ਲਈਏ ਹਨਾ।
ਤੁਸੀਂ
ਹੁਣ ਆਪਾਂ ਘੋੜੇ ਦੀ ਗੱਲਬਾਤ ਕਰਦੇ ਹਾਂ ਆਪਣੇ ਜਾਨਵਰਾਂ ਦੀ, ਬਾਕੀ ਹੋਰ ਵੀ ਗੱਲਾਂ ਬਾਤਾਂ ਕਰਾਂਗੇ।
ਹਾਂਜੀ
ਬਾਈ ਨੇ ਬਹੁਤ ਸ਼ੌਂਕ ਆ, ਬਾਈ ਕੋਲੇ ਲੱਕੇ ਕਬੂਤਰ ਤੇ ਬੱਕਰੀਆਂ, ਕੁੱਕੜ ਤੇ ਹੋਰ ਬਹੁਤ ਜਾਨਵਰ ਰੱਖੇ ਹੋਏ ਨੇ। ਤੇ ਬਾਈ ਜੇ ਆਪਾਂ ਸ਼ੁਰੂ ਤੋਂ ਹੁਣ ਗੱਲ ਕਰੀਏ, ਆਪਣੇ ਘੋੜੇ ਵਾਲੇ ਪਾਸੇ ਆ ਜਾਈਏ ਹਨਾ, ਜਾਨਵਰਾਂ ਵਾਲੇ ਪਾਸੇ, ਤੇ ਬਾਈ ਆਪਾਂ ਨੂੰ ਘੋੜਾ ਬਹੁਤ ਚੰਗਾ ਮਿਲਿਆ ਹੋਇਆ, ਬਹੁਤ ਸੋਹਣਾ ਘੋੜਾ ਤੁਹਾਡਾ ਹਨਾ, ਸ਼ੌਕੀਨ ਬਹੁਤ ਆ ਘੋੜਾ, ਬਲੱਡ ਲਾਈਨ ਬਹੁਤ ਚੰਗੀ ਆ ਘੋੜੇ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਘਰੇ ਕਿਹੜੇ ਵੀਰ ਨੇ ਬੂਟਾ ਲਾਇਆ ਹੈ, ਕਿੰਨਾ ਕੁ ਟਾਈਮ ਹੋ ਗਿਆ ਘੋੜਾ ਰੱਖੇ ਨੂੰ?
ਇਹ ਬਾਈ ਆਪਾਂ ਨੂੰ ਹੋ ਗਏ ਪੰਜ ਛੇ ਮਹੀਨੇ ਹੋ ਗਏ ਘੋੜਾ ਲਏ ਨੂੰ।
ਠੀਕ ਹੈ ਜੀ।
ਤੇ ਇਹ ਹੈਗਾ ਦਿਲਬਾਗ ਰਣੀਆਂ ਜਿਹੜਾ ਘੋੜਾ, ਬਹੁਤ ਫੇਮਸ ਘੋੜਾ ਆਪਣੇ ਇੰਡੀਆ ਦਾ, ਉਹਦਾ ਡਾਇਰੈਕਟ ਵਛੇਰਾ ਇਹ।
ਹਾਂਜੀ। ਠੀਕ ਹੈ ਵੀਰੇ। ਠੀਕ ਹੈ ਜੀ।
ਤੇ ਇਹ ਮੈਨੂੰ ਐਂ ਪਤਾ ਲੱਗਾ ਸੀਗਾ, ਜਿਨ੍ਹਾਂ ਕੋਲੇ ਗੋਲਡਨ ਰੌਕ ਆ, ਸਨੀ ਗਿੱਲ ਮੋਗੇ ਵਾਲੇ, ਉਹਨਾਂ ਕੋਲੇ ਘੋੜਾ ਖੜਾ ਸੀ ਇਹ, ਅਤੇ ਉਹਨਾਂ ਤੋਂ ਫਿਰ ਮੈਂ ਇਹ ਲਿਆ ਘੋੜਾ ਅਤੇ ਫਿਰ ਮੈਂ ਹੁਣ ਇਹਨੂੰ ਤਿਆਰ ਕਰ ਰਿਹਾ ਘੋੜੇ ਨੂੰ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ। ਚਲੋ ਬਹੁਤ ਸੋਹਣਾ ਬਾਈ, ਘੋੜੇ 'ਚ ਬਿਊਟੀ ਬਹੁਤ ਆ ਘੋੜੇ ਦੀ ਸਾਰੇ ਪਾਸਿਓਂ।
ਹਾਂ ਹਾਂਜੀ ਹਾਂਜੀ
ਤੇ ਬਾਈ ਦਿਲਬਾਗ ਰਣੀਏ ਦਾ ਬੱਚਾ ਆ ਗਿਆ ਇਹ, ਹਨਾ?
ਹਾਂਜੀ।
ਤੇ ਹਾਈਟ ਕਿੰਨੀ ਕਰ ਗਿਆ ਵੀਰੇ ਘੋੜਾ ਆਪਣਾ?
ਹਾਈਟ ਬਾਈ ਇਹ ਹੁਣ ਚੌਂਹਠ ਇੰਚ ਕੀਤੀ ਇਹਨੇ।
ਠੀਕ ਆ, ਹਜੇ ਤਾਂ ਹਾਈਟ ਹੋਰ ਬਹੁਤ ਕਰਨੀ ਆ ਨਾ।
ਹਾਂਜੀ ਹਜੇ ਹਾਂ, ਦੋ ਦੰਦ ਹਜੇ ਹੋਇਆ ਹੁਣ ਇਹ, ਅਤੇ ਇਹਦੀ ਇਕੱਤੀ ਮਹੀਨੇ ਹੋ ਗਏ।
ਠੀਕ ਆ। ਕਿੰਨੀ ਉਮਰ ਕਿੰਨੀ ਹੋ ਗਈ? ਇਕੱਤੀ ਮਹੀਨੇ ਹੋ ਗਏ।
ਹਾਂਜੀ, ਬੱਤੀਵਾਂ ਸ਼ੁਰੂ ਆ ਹੁਣ ਇਹਦਾ।
ਠੀਕ ਆ ਬਾਈ।
ਹਾਂਜੀ ਹਾਂਜੀ, ਹਜੇ ਹਾਈਟ ਕਰੂਗਾ ਬਾਈ।
ਤੇ ਹਾਈਟ ਇਹਨੇ ਬਹੁਤ ਕਰ ਜਾਣੀ ਆ ਹੋਰ ਵੀ ਹੈ ਨਾ ਹਜੇ, ਕਿਉਂ ਬਾਂਤਰਾਂ ਦੱਸ ਰਹੀਆਂ ਨੇ, ਹਜੇ ਨਿਆਣਾ ਪਾਣੀ ਆ ਘੋੜੇ ਦੇ ਵਿੱਚ।
ਹਾਂਜੀ ਹਾਂਜੀ
ਘੋੜੀ ਦੀ ਬਲੱਡ ਲਾਈਨ ਦੱਸ ਦਿਓ ਵੀ ਇਹਦੀ ਮਾਂ ਵਾਲਾ ਪਾਸਾ ਬਸ਼ੇਰੇ ਦਾ, ਵੀ ਉਹ ਕਿਹੜੀ ਬਲੱਡ ਲਾਈਨ ਦੀ ਸੀ ਇਹਦੀ ਮਾਂ?
ਹਾਂਜੀ। ਇਹਦੀ ਬਾਈ ਬਲੈਕ ਬਿਊਟੀ ਹੈ ਮਾਂ, ਜਿਹੜੀ ਉਹਨਾਂ ਕੋਲੇ ਸਨੀ ਜੀ ਕੋਲੇ ਹੈਗੀ ਆ ਹੁਣ ਇਸ ਟਾਈਮ, ਅਤੇ ਉਹਦਾ ਸਵਾ ਲੱਖ ਘੋੜਾ ਜਿਹੜਾ ਜੀ, ਉਹਦੀ ਆ ਉਹ ਘੋੜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ, ਉਹ ਸਵਾ ਲੱਖ ਪੁਰਾਣੀ, ਹਾਂਜੀ, ਬਹੁਤ ਬਹੁਤ ਵਧੀਆ, ਹਾਂਜੀ, ਆਪਣੀ ਘੋੜੀ ਹੈਗੀ ਆ ਅਤੇ ਬੜੀ ਹਾਈਟ ਦੀ ਘੋੜੀ ਆ ਉਹ, ਫੇਟਲ ਘੋੜੀ ਆ, ਅਤੇ ਉਹਦਾ ਇਹ ਵਛੇਰਾ।
ਪੁਰਾਣੀ ਘੋੜੀ ਆ ਮਤਲਬ ਕਿ ਫੇਮਸ ਘੋੜੀ ਆ। ਠੀਕ ਹੈ ਜੀ। ਠੀਕ ਹੈ ਬਾਈ। ਓਕੇ।
ਉਹਦੀ ਜਿਹੜਾ ਅੱਗੇ ਸਲਮਾਨ ਖਾਨ ਕੋਲੇ ਘੋੜਾ, ਉਹਦਾ ਉਹ ਭਰਾ ਸਵਾ ਲੱਖ ਜਿਹੜਾ ਜੀ।
ਠੀਕ ਹੈ ਜੀ। ਠੀਕ ਹੈ, ਵੀ ਚੰਗੀ ਬਲੱਡ ਲਾਈਨ ਦੀ ਆ ਮਾਂ ਇਹਦੀ।
ਅਤੇ ਹਾਂਜੀ ਹਾਂਜੀ, ਉਹਦਾ ਜਿਹੜਾ ਉਹਦੀ ਹਾਂਜੀ ਛਿਆਹਠ ਇੰਚ ਹਾਈਟ ਆ ਉਹਦੀ ਮਾਂ ਦੀ।
ਮਾਂ ਦੀ ਹਾਈਟ ਕਿੰਨੀ ਕੁ ਆ ਬਾਈ, ਪਤਾ ਕੁਛ? ਚੰਗੀ ਆ। ਫਿਰ ਉਹਦੇ ਹਿਸਾਬ ਨਾਲ ਤਾਂ ਜਿਵੇਂ ਦਿਲਬਾਗ ਦੀ ਘੋੜੇ ਦੀ ਹਾਈਟ ਚੰਗੀ ਆ ਹਨਾ, ਤੇ ਮਾਂ ਦੀ ਵੀ ਛਿਆਹਠ ਇੰਚ ਆ, ਤੇ ਉਸ ਹਿਸਾਬ ਨਾਲ ਤਾਂ ਹਜੇ ਵਿਸ਼ੇਰੇ ਨੇ ਕੱਦ ਫਿਰ ਤਕਰੀਬਨ ਕਰ ਹੀ ਜਾਣਾ।
ਹਾਂ ਹਾਂਜੀ ਹਾਂਜੀ। ਇਹ ਮਾਂ ਵਾਲੇ ਪਾਸੋਂ ਲਾਈਨ ਬਹੁਤ ਤਕੜੀ ਲਾਈਨ ਆ ਜੀ, ਤਿੰਨ ਲਾਈਨਾਂ ਦਾ ਬਲੱਡ ਆ ਜਿਹੜਾ ਇਹਦਾ।
ਹਾਂਜੀ ਹਾਂਜੀ। ਠੀਕ ਹੈ।
ਅਤੇ ਹਾਂਜੀ, ਉਹ ਅੱਗੇ ਜਿਹੜਾ ਸੀਗਾ ਹੈਗਰੋ ਸੀਗਾ, ਹੈਗਰੋ ਦਾ ਇਹ ਸਵਾ ਲੱਖ ਹੈ ਜਿਹੜਾ, ਅਤੇ ਹੈਗਰੋ ਸੀ ਜਿਹੜਾ ਭੂਤਨਾਥ ਦਾ ਸੀਗਾ।
ਠੀਕ ਹੈ ਜੀ। ਓਕੇ ਓਕੇ ਓਕੇ।
ਹਾਂਜੀ ਹਾਂਜੀ, ਹਾਂ, ਪੁਰਾਣੀ ਪੰਜ ਪੀੜ੍ਹੀਆਂ ਤੱਕ ਦਾ, ਹਾਂਜੀ, ਮੈਨੂੰ ਇਹਦਾ ਹਾਂਜੀ ਪਤਾ।
ਪੁਰਾਣੀਆਂ ਸਾਰੀਆਂ ਬਲੱਡ ਲਾਈਨਾਂ। ਨਹੀਂ ਬਾਈ, ਜ਼ਰੂਰੀ ਵੀ ਆ, ਜਦੋਂ ਆਪਾਂ ਘਰੇ ਸਾਹਣ ਰੱਖਣਾ ਫਿਰ ਐ ਨਹੀਂ ਪਤਾ ਨਾ ਕਿਹੜਾ ਬੰਦਾ ਆ ਕੇ ਕਿਹੋ ਜਿਹੀ ਗੱਲ ਪੁੱਛ ਲੇ, ਫਿਰ ਉਹ ਦੱਸਣੀ ਪੈਂਦੀ ਆ।
ਹਾਂਜੀ ਹਾਂਜੀ, ਆਪਾਂ ਨੂੰ ਪਤਾ ਹੋਣਾ ਚਾਹੀਦਾ ਸਾਰੀਆਂ ਇਹਦਾ ਵੀ ਪਿਛੋਕੜ ਸਾਰਾ।
ਹੂੰ।
ਹਾਂਜੀ ਹਾਂਜੀ
ਸਹੀ ਆ ਵੀਰੇ ਗੱਲ। ਤੇ ਬਾਈ ਛੱਡਿਆ ਘੋੜੀਆਂ ਤੇ?
ਹਾਂਜੀ। ਇਹ ਆਪਣੇ ਦੋ ਘੋੜੀਆਂ ਤਾਂ ਆਪਣੀਆਂ ਇਹਦੇ ਤੋਂ ਪ੍ਰੈਗਨੈਂਟ ਹੋਈਆਂ ਵੀਆਂ, ਅਤੇ ਬਾਹਰ ਵੀ ਇੱਕ ਅੱਧੀ ਘੋੜੀ ਕੀਤੀ ਹੈ ਇਹਦੇ ਤੋਂ, ਅਤੇ ਹੁਣੇ ਹੀ ਆਪਣਾ ਸ਼ੁਰੂ ਕੀਤਾ ਆਪਾਂ ਨੂੰ ਦੋ, ਹਾਂ, ਢਾਈ ਕੁ ਮਹੀਨੇ ਹੋਏ ਆ ਆਪਣੀ।
ਠੀਕ ਹੈ। ਠੀਕ ਹੈ। ਵੀ ਥੋੜ੍ਹਾ ਟਾਈਮ ਹੀ ਹੋਇਆ, ਜਿਵੇਂ ਦੋ ਢਾਈ ਮਹੀਨੇ ਹੋ ਗਏ ਵੀ ਸਟੱਡ ਸਰਵਿਸ ਆਪਾਂ ਨੇ ਓਪਨ ਕਰਤੀ ਹੈ ਇਹਦੀ।
ਹਾਂਜੀ, ਓਪਨ ਕਰਤੀ ਆ ਆਪਾਂ ਨੂੰ।
ਠੀਕ ਹੈ।
ਪਹਿਲੀ ਘੋੜੀ ਆਪਾਂ ਆਪਣੀ ਇਹਦੇ ਤੋਂ ਕਵਰਿੰਗ ਕਰਵਾਈ ਸੀਗੀ, ਉਹ ਢਾਈ ਮਹੀਨੇ ਹੋ ਗਏ, ਉਹ ਚੈੱਕ ਪਾਸ ਹੋ ਗਈ।
ਠੀਕ ਹੈ ਬਾਈ। ਠੀਕ ਹੈ। ਜਿਵੇਂ ਹੁਣ ਚੈੱਕ ਪਾਸ ਹੋ ਗਈਆਂ ਘੋੜੀਆਂ ਦੋਨੇ?
ਹਾਂਜੀ, ਆਪਣੀਆਂ ਦੋਨੇ ਚੈੱਕ ਪਾਸ ਹੋ ਗਈਆਂ ਘੋੜੀਆਂ ਇਹ ਤੋਂ।
ਠੀਕ।
ਤੀਜੀ ਜਿਹੜੀ ਬਾਹਰ ਵੀ ਹੋਈ ਉਹ ਵੀ ਚੈੱਕ ਪਾਸ ਹੋ ਗਈ। ਸਾਰੀਆਂ ਘੋੜੀਆਂ ਹਾਂਜੀ ਫਸਟ ਟਾਈਮ ਜਿਹੜੀ ਪ੍ਰੈਗਨੈਂਟ ਹੋ ਗਈਆਂ।
ਚਲੋ ਵਧੀਆ ਵਧੀਆ।
ਹੁਣ ਕੋਸ਼ਿਸ਼ ਹੈ ਇਹਨੂੰ ਅੱਗੇ ਅਸੀਂ ਰਿੰਗ ਦੇ ਵਿੱਚ ਵੀ ਪਾਵਾਂਗੇ, ਸ਼ੋਅ ਦੇ ਵਿੱਚ।
ਅੱਛਾ, ਵੀ ਮੂਹਰੇ ਪਾਉਣ 'ਚ ਇਰਾਦਾ ਹੈਗਾ ਸ਼ੋਅ 'ਚ।
ਹਾਂਜੀ, ਅੱਗੇ ਹਾਂਜੀ ਤਿਆਰ ਕਰ ਰਹੇ ਹਾਂ ਇਹਨੂੰ।
ਹਾਂ, ਜਿਵੇਂ ਹੁਣ ਆਪਣੇ ਜੰਡਿਆਲੀ ਸ਼ੋਅ ਆਉਣਾ ਵੀਰੇ ਹਨਾ, ਤੇ ਫਿਰ ਆਪਣਾ ਜਗਰਾਵਾਂ ਵੀ ਆਉਣਾ ਗਾ।
ਹਾਂਜੀ ਹਾਂਜੀ, ਜਗਰਾਵਾਂ ਵੀ ਆਉਣਾ, ਉਹਨਾਂ 'ਚ ਕੋਸ਼ਿਸ਼ ਆ ਵੀ ਅਸੀਂ ਪਾ ਪਾਈਏ।
ਠੀਕ ਹੈ। ਨਹੀਂ ਵਧੀਆ ਗੱਲ ਆ ਵੀਰੇ, ਸੋਚ ਤਾਂ ਪਾਉਣਾ ਜ਼ਰੂਰੀ ਆ ਜਾਨਵਰ, ਉਹਦੇ ਨਾਲ ਬਹੁਤ ਚੀਜ਼ਾਂ ਦੀ ਜੇ ਆਪਾਂ ਨੂੰ ਨਹੀਂ ਵੀ ਚਲੋ ਜ਼ਰੂਰੀ ਨਹੀਂ ਹੁੰਦੇ ਵੀ ਆਪਣਾ ਜਾਨਵਰ ਹਨਾ ਨੰਬਰ 'ਚ ਹੀ ਆਉਂਦਾ, ਉਹ 'ਚ ਪਤਾ ਬਹੁਤ ਕੁਝ ਲੱਗਦਾ, ਨੌਲੇਜ ਬਹੁਤ ਆਉਂਦੀ ਆ।
ਹਾਂਜੀ ਹਾਂਜੀ, ਹਾਂ, ਨੌਲੇਜ ਮਿਲਦੀ ਆ ਆਪਾਂ ਨੂੰ ਬਹੁਤ ਚੀਜ਼ਾਂ, ਆਪਾਂ ਨੂੰ ਆਪਣੀਆਂ ਥੋੜ੍ਹੀਆਂ ਜਿਹੜੀਆਂ ਕੁਛ ਇਹਦੀ ਡਾਈਟ ਦੇ ਵਿੱਚ ਜਾਂ ਹੋਰ ਕੁਛ ਕਮੀਆਂ ਆਪਾਂ ਨੂੰ ਉਹ ਪਤਾ ਲੱਗਦਾ ਵੀ ਆਪਾਂ ਇਹਨਾਂ ਦੇ ਵਿੱਚ ਕੀ ਇੰਪਰੂਵਮੈਂਟ ਹੋਰ ਆਪਾਂ ਨੂੰ ਹੋਣੀ ਚਾਹੀਦੀ।
ਹਾਂਜੀ ਹਾਂਜੀ। ਹੁਣ ਘੋੜੇ ਦੀ ਸਟੱਡ ਸਰਵਿਸ ਚੱਲ ਰਹੀ ਆ ਹਨਾ, ਸਟਾਰਟ ਕਰਤੀ ਤੁਸੀਂ, ਫੀਸ ਕਿੰਨੀ ਰੱਖਦੀ ਬਾਈ ਘੋੜੇ ਦੀ?
ਹਾਂਜੀ। ਇਹਦੀ ਆਪਾਂ ਬਈ ਨਾਰਮਲ ਜੀ ਫੀਸ ਰੱਖੀ ਹੈ ਇਕੱਤੀ ਹਜ਼ਾਰ, ਵੀ ਜਿਹੜਾ ਹਰ ਬੰਦਾ ਅਫੋਰਡ ਕਰ ਸਕੇ ਹੈ ਨਾ, ਅਤੇ ਕੋਈ ਜ਼ਿਆਦਾ ਫੀਸ ਨਹੀਂ ਰੱਖੀ ਗੀ।
ਠੀਕ ਆ, ਠੀਕ ਹੈ ਵੀਰੇ, ਠੀਕ ਹੈ। ਤੇ ਜਿਵੇਂ ਬਾਈ ਬੰਦਾ ਕੋਈ ਦੂਰੋਂ ਨੇੜੇ ਆਉਂਦਾ ਜਾਨਵਰ ਲੈ ਕੇ, ਜੇ ਕਈ ਵਾਰ ਐਂ ਹੁੰਦਾ ਵੀ ਬੰਦਾ ਕਹਿੰਦਾ ਸਾਡੀ ਘੋੜੀ ਇੱਥੇ ਰੱਖਣੀ ਆ, ਉਹ ਸੁਵਿਧਾ ਹੈਗੀ ਆ ਘੋੜੀ ਦੀ ਆਪਣੇ ਕੋਲੇ?
ਹਾਂਜੀ। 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 ਹਾਂਜੀ ਹਾਂਜੀ ਰੱਖ ਸਕਦੇ ਹਾਂਜੀ, ਕੋਈ ਪ੍ਰੋਬਲਮ ਨਹੀਂ।
ਰੱਖ ਸਕਦੇ ਹੋ?
ਹਾਂਜੀ, ਜੇ ਕਿਸੇ ਨੂੰ ਕੋਈ ਪ੍ਰੋਬਲਮ ਦੂਰ ਹੁੰਦੀ ਹੈ ਤਾਂ ਕੋਈ ਗੱਲ ਨਹੀਂ, ਆਪਣੇ ਕੋਲ ਹੈਗੀ ਹੈ ਜਗ੍ਹਾ।
ਠੀਕ ਆ। ਤੇ ਬਾਕੀ ਠੀਕ ਆ, ਤੇ ਡਾਕਟਰ ਵਗੈਰਾ ਦੀ ਸੁਵਿਧਾ?
ਹਾਂਜੀ, ਡਾਕਟਰ ਦੀ ਵੀ ਹੈਗੀ ਆਪਣੀ ਇੱਥੇ, ਕੋਈ ਸਮੱਸਿਆ ਨਹੀਂ ਗੀ।
ਠੀਕ ਆ, ਵੀ ਕਿਸੇ ਨੂੰ ਕੋਈ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ, ਜੇ ਕਿਸੇ ਨੇ ਰਹਿਣਾ ਤਾਂ ਇੱਕ ਅੱਧਾ ਦਿਨ ਰਹਿ ਵੀ ਆ।
ਹਾਂ, ਰਹਿਣ ਦਾ ਵੀ ਆਪਣੇ ਕੋਲ ਇੰਤਜ਼ਾਮ ਹੈਗਾ ਸਾਰਾ। ਹਾਂਜੀ, ਕੋਈ ਪ੍ਰੋਬਲਮ ਨਹੀਂ ਆਪਣੇ, ਹਾਂਜੀ, ਘਰ ਦਾ ਸਾਰਾ ਸਿਸਟਮ। ਹਾਂਜੀ।
ਠੀਕ ਆ ਵੀਰੇ, ਠੀਕ ਆ।
ਹਾਂਜੀ।
ਤੇ ਜਿਵੇਂ ਬਾਈ ਹੁਣ ਵਿੱਚ ਕਈ ਵਾਰ ਐਂ ਕਰ ਦਿੰਦੇ ਨੇ ਯਾਰ, ਫੀਸ ਲੈ ਲੈਂਦੇ ਨੇ, ਘੋੜਾ ਦੁਬਾਰੇ ਛੱਡਣ ਤੋਂ ਬੰਦਾ ਹਿਚਕਚਾਉਂਦਾ ਵੀ ਯਾਰ ਮੈਂ ਛੱਡਣਾ ਨਹੀਂ, ਪਹਿਲਾਂ ਛੱਡਤਾ ਬਾਈ ਹਨਾ ਦੁਬਾਰੇ ਵਾਲਾ, ਉਹ ਕਿਵੇਂ ਆ?
ਹਾਂਜੀ। ਹਾਂ।
ਜੇ ਘੋੜੀ ਖਾਲੀ ਰਹਿੰਦੀ ਆ, ਕਈ ਵਾਰ ਨਹੀਂ ਵੀ ਰਹਿੰਦੀ ਘੋੜੀ ਇੱਕ ਵਾਰੀ ਆਪਣਾ ਮੇਟ ਕਰਾਏ ਤੋਂ, ਉਹਦੇ ਬਾਰੇ ਕਿਵੇਂ ਆ ਵੀ ਦੁਬਾਰੇ ਘੋੜਾ ਛੱਡੋਗੇ?
ਹਾਂਜੀ। ਹਾਂਜੀ। ਨਹੀਂ ਬਾਈ, ਜਦੋਂ ਆਪਾਂ ਫੀਸ ਲਈ ਆ ਨਾ, ਬੇਸ਼ੱਕ ਦੋ ਵਾਰ ਤਿੰਨ ਵਾਰ ਆਪਾਂ ਨੂੰ ਘੋੜਾ ਛੱਡਣਾ ਪਵੇ, ਕੋਈ ਪ੍ਰੋਬਲਮ ਨਹੀਂ।
ਠੀਕ ਆ, ਵੀ ਘੋੜੀ ਗੱਭਣ ਕਰਾ ਕੇ ਦੇਵਾਂਗੇ।
ਹਾਂ, ਗੱਭਣ ਕੋਈ ਪ੍ਰੋਬਲਮ ਨਾ ਹੋਵੇ ਹੈ ਨਾ ਉਹ।
ਠੀਕ ਆ ਵੀਰੇ।
ਹਾਂਜੀ, ਬਾਕੀ ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੋਣੀ ਵੀ ਘੋੜਾ ਇੱਕ ਵਾਰ ਨਹੀਂ, ਅਸੀਂ ਦੂਜੀ ਵਾਰ ਵੀ ਛੱਡ ਸਕਦੇ, ਤੀਜੀ ਵਾਰ ਵੀ, ਉਹ ਸਾਡੀ ਜ਼ਿੰਮੇਵਾਰੀ ਹੈ ਪੂਰੀ ਹੈ ਨਾ, ਵੀ ਜਿੰਨ ਜਦੋਂ ਤੱਕ ਪ੍ਰੈਗਨੈਂਟ ਨਹੀਂ ਹੁੰਦੀ ਘੋੜੀ।
ਹਾਂ, ਵੀ ਡਾਕਟਰ ਤੋਂ ਸਹੀ ਚੈੱਕ।
ਹਾਂ, ਚੈ ਹਾਂ ਚੈੱਕ ਕਰਾ ਕੇ। ਹਾਂਜੀ।
ਓਕੇ ਓਕੇ ਵੀਰੇ।
ਹਾਂਜੀ।
ਤੇ ਲਈ ਮਿੱਤਰੋ, ਬਾਈ ਨੇ ਫੀਸ ਇਕੱਤੀ ਹਜ਼ਾਰ ਰੱਖੀ ਹੋਈ ਆ ਘੋੜੇ ਦੀ। ਤੇ ਹੁਣ ਬਾਈ ਨਾਲ ਆਪਾਂ ਘੋੜੀਆਂ ਦੀ ਗੱਲਬਾਤ ਕਰਦੇ ਆਂ। ਬਾਈ ਜਿਵੇਂ ਆਪਣੇ ਕੋਲੇ ਹੁਣ ਘੋੜੀਆਂ ਰੱਖੀਆਂ ਹੋਈਆਂ ਨੇ, ਤੇ ਘੋੜੀਆਂ ਆਪਣੇ ਕੋਲੇ ਸਾਰੀਆਂ ਹੀ ਸੇਲ ਵਾਲੀਆਂ ਨੇ ਜਾਂ ਵੀ ਵਿੱਚੋਂ ਵਿੱਚੋਂ ਇੱਕ ਦੋ ਘੋੜੀਆਂ ਸੇਲ ਨੇਗੀਆਂ?
ਹਾਂਜੀ। ਨਹੀਂ, ਸਾਰੀਆਂ ਤਾਂ ਨਹੀਂ ਸੇਲ ਵਾਲੀਆਂ, ਵਿੱਚੋਂ ਕੁਛ ਸੇਲ ਕਰ ਵੀ ਦੇਵਾਂਗੇ ਆਪਾਂ।
ਠੀਕ ਹੈ ਵੀਰੇ।
ਕੁਛ ਘੋੜੀਆਂ ਮੇਰੀਆਂ, ਹਾਂਜੀ, ਜਿਹੜੀਆਂ ਘਰੇ ਰੱਖੀਆਂ ਵੀਆਂ, ਹਾਂਜੀ, ਵਿੱਚੋਂ।
ਜਿਵੇਂ ਘਰੇ ਰੱਖੀਆਂ ਹੋਈਆਂ ਪੱਕੀਆਂ ਬੱਚਿਆਂ ਵਾਲੀਆਂ। ਤੇ ਜਿਵੇਂ ਤੁਹਾਡੇ ਕੋਲੇ ਉਹ ਬਹੁਤ ਪੁਰਾਣੇ ਬਲੱਡ ਦੀ ਘੋੜੀ ਆ, ਬਹੁਤ ਮਸ਼ਹੂਰ ਘੋੜੇ ਦੀ ਆ ਨਾ, ਨਾਗ ਘੋੜਾ, ਤੇ ਬਹੁਤ ਮਸ਼ਹੂਰ ਹੋਇਆ ਘੋੜਾ, ਉਸ ਘੋੜੇ ਦੀ ਇੱਕ ਬੱਚੀ ਆ ਤੁਹਾਡੇ ਕੋਲੇ ਘੋੜੀ ਆ, ਤੇ ਉਹ ਕਿਵੇਂ ਆ ਬਾਈ, ਗੱਭਣ ਆ ਗਈ ਹੁਣ ਘੋੜੀ ਉਹ?
ਹਾਂਜੀ। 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 ਹਾਂਜੀ, ਉਹ ਗੱਭਣ ਆ ਬਾਈ ਆਪਣੇ, ਦੋ ਮਹੀਨੇ ਦੀ ਗੱਭਣ ਆ।
ਠੀਕ ਆ,
ਹਾਂਜੀ, ਆਪਣੇ ਇਸੇ ਘੋੜੇ ਤੋਂ ਗੱਭਣ ਆ ਹੋਈ, ਦਿਲਜਾਨ ਤੋਂ।
ਇਹ ਆਪਣੇ ਦਿਲਜਾਨ ਤੋਂ।
ਹਾਂਜੀ ਹਾਂਜੀ।
ਓਕੇ ਵੀਰੇ, ਓਕੇ,
ਹਾਂ, ਚੈੱਕ ਪਾਸ ਹੋਈ ਵੀ ਆ ਉਹ ਘੋੜੀ ਅਤੇ।
ਠੀਕ ਹੈ।
ਹਾਂਜੀ।
ਬਾਕੀ ਬਾਈ ਘੋੜੀ ਬਹੁਤ ਸੋਹਣੀ ਆ ਹਨਾ ਉਹ, ਤੇ ਕੰਨ ਕੁੰਨ ਬਹੁਤ ਸੋਹਣਾ, ਤੇ ਕਿਉਂ ਫਿਰ ਵੀ ਬਲੱਡ ਲਾਈਨ ਮੱਝੂ ਕੀ ਬਲੱਡ ਲਾਈਨ ਆ ਗਿਆ, ਖਾਨਦਾਨ ਉਧਰਲੇ ਪਾਸੋਂ ਆ ਗਿਆ ਹਨਾ ਉਹਦਾ।
ਬਹੁਤ ਸੋਹਣੀ, ਹਾਂਜੀ, ਬਿਲਕੁਲ। ਹਾਂਜੀ, ਮੱਝੂਕੇ ਦੀ। ਹਾਂਜੀ। ਹਾਂਜੀ, ਧੌਣ ਧੂਣ ਉਹਦੀ ਅਤੇ ਬਾਕੀ ਉਹਦੀ ਖੜਨੀ ਘੋ ਘੋੜੀ ਦੀ, ਉਹ ਪਤਾ ਲੱਗਦਾ ਨਾ।
ਠੀਕ ਹੈ,
ਅਸੀਂ ਮੇਲੇ 'ਚ ਉੱਥੇ ਜਗਰਾਵੇਂ ਆਪਣਾ, ਸੋਰੀ, ਮੁਕਤਸਰ ਗਏ ਐਤਕੀ, ਅਤੇ ਉੱਥੇ ਬਹੁਤ ਲੋਕਾਂ ਨੇ ਜਿਹੜਾ ਉਹਨੂੰ ਉਹਦੀ ਤਾਰੀਫ ਕੀਤੀ ਅਤੇ ਬਹੁਤ ਸੋਹਣਾ ਉਹ ਨੱਚਦੀ ਵੀ ਆ।
ਠੀਕ ਹੈ, ਠੀਕ ਹੈ ਵੀਰੇ। ਅੱਛਾ ਵੀਰੇ,
ਹਾਂ, ਮੇਲੇ ਦੇ ਵਿੱਚ ਉਹ ਵੀ ਸਾਡੇ ਕੋਲ ਵੀਡੀਓ ਬਣਾਈਆਂ ਵੀ ਹੈਗੀਆਂ ਅਤੇ ਤੁਹਾਨੂੰ ਉਹ ਵੀ, ਹਾਂਜੀ, ਅਸੀਂ ਦੱਸਾਂ ਦੇਵਾਂਗੇ ਕਲਿੱਪ।
ਠੀਕ ਹੈ ਜੀ, ਠੀਕ ਹੈ। ਗੱਭਣ ਕਿੰਨੇ ਟਾਈਮ ਦੀ ਹੋ ਗਈ? ਢਾਈ ਮਹੀਨੇ?
ਹਾਂ, ਨਹੀਂ, ਦੋ ਮਹੀਨੇ ਦੀ।
ਦੋ ਮਹੀਨਿਆਂ ਦੀ ਗੱਭਣ ਹੋ ਗਈ। ਤੇ ਪੌਰੀਆਂ ਦੀ ਕਿਵੇਂ ਆ ਬਾਈ ਉਹ?
ਹਾਂਜੀ ਹਾਂਜੀ। ਹਾਂ, ਬਿਲਕੁਲ ਕਲੀਅਰ ਹੈ ਜੀ, ਕੋਈ ਭੌਰੀਆਂ ਦੀ। ਮੈਂ ਐਕਚੁਅਲੀ ਕੋਈ ਵੀ ਜਾਨਵਰ ਹੈ ਜਿਹੜਾ ਉਹ ਮੈਂ ਦੇਖ ਕੇ ਭੌਰੀਆਂ ਭੂਰੀਆਂ ਹਰ ਪੱਖ ਤੋਂ ਦੇਖ ਕੇ ਲੈਂਦਾ ਹੁੰਦਾ, ਕਿਉਂਕਿ ਉਹ ਕਈਆਂ ਲੋਕਾਂ ਨੂੰ ਵਿਚਾਰ ਹੈ ਇਸ ਚੀਜ਼ ਦੀ ਭੌਰੀਆਂ ਭੂਰੀਆਂ ਦੀ ਹੈ ਨਾ, ਅਤੇ ਹਾਂ ਕਰਦੇ ਆ ਵਿਚਾਰ, ਪਰ ਮੈਂ ਉਸ ਤਰ੍ਹਾਂ ਦਾ ਜਾਨਵਰ ਲੈਂਦਾ ਹੀ ਨਹੀਂ ਗਾ ਹੈ ਨਾ, ਵੀ ਜਿਹੜਾ ਭੌਰੀਆਂ ਭੂਰੀਆਂ ਦਾ ਹਿਸਾਬ ਨਾ ਹੋਵੇ।
ਤੇ ਉਹਦਾ ਹਾਂਜੀ ਹਾਂਜੀ ਵੀਰੇ, ਕਰਦੇ ਨੇ ਵਿੱਚ ਵਿਚਾਰ ਲੋਕ। ਠੀਕ ਹੈ ਵੀਰੇ। ਆਪਾਂ ਜਿਵੇਂ ਨਾ ਘੋੜੇ ਦੀ ਬੱਚੀ ਆ ਜਿਹੜੀ, ਇਹ ਵੇਚਣ ਦਾ ਹੈਗਾ ਵਿਚਾਰ ਕੋਈ ਕਿ ਨਹੀਂ?
ਜੇ ਕੋਈ ਚੰਗਾ ਰੇਟ ਮਿਲ ਜੂ ਤਾਂ ਸੋਚ ਸਕਦੇ ਹਾਂ ਜੀ।
ਅੱਛਾ ਅੱਛਾ, ਠੀਕ ਆ।
ਹਾਂਜੀ।
ਨਹੀਂ ਫਿਲਹਾਲ ਆਪਣੇ ਫਾਰਮ ਤੇ ਪੱਕੀ ਰੱਖੀ ਹੋਈ ਆ ਬੱਚੇ ਲੈਣ ਵਾਸਤੇ।
ਹਾਂ ਹਾਂ, ਰੱਖੀ ਵੀ ਆ, ਹਾਂਜੀ ਹਾਂਜੀ। ਅਤੇ ਹਾਂਜੀ।
ਚਲੋ ਵਧੀਆ, ਵਧੀਆ ਗੱਲ ਆ ਵੀਰੇ। ਤੇ ਉਦੋਂ ਬਾਅਦ ਜੇ ਆਪਾਂ ਦੂਜੀ ਘੋੜੀ ਗੱਲ ਕਰ ਲਈਏ, ਮੱਥੇ ਫੁੱਲ ਵਾਲੀ ਆ ਜਿਹੜੀ, ਉਹ ਕਿਵੇਂ ਆ ਬਾਈ?
ਹਾਂਜੀ।
ਤੇਲੀਆ ਕਮੈਤ ਜਿਹੜੀ?
ਹਾਂ, ਤੇਲੀਆ ਕਵੈਤ ਆ, ਉਹਦਾ ਇੱਕ ਪੈਰ ਚਿੱਟਾ ਮੱਲਾ ਦਾ, ਇੱਕ ਪੈਰ ਚਿੱਟਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਬਾਈ ਕਿੰਨੇ ਟਾਈਮ ਦੀ ਗੱਭਣ ਆ?
ਉਹ ਹੈਗੀ ਆ ਜੀ ਸੱਤ ਮਹੀਨੇ ਦੀ।
ਠੀਕ ਆ। ਉਹ ਕਿਹੜੇ ਘੋੜੇ ਤੋਂ ਵੀਰੇ?
ਹਾਂਜੀ। ਪਰਮਰਾਜ ਘੋੜਾ ਹੈ ਬਾਈ, ਉੱਥੇ ਰਾਜਸਥਾਨ ਦੇ ਵਿੱਚ ਖੜਾ, ਪਰਮਹੰਸ ਦਾ ਉਹ ਆਪ ਸੁੰਦਰ, ਪਰਮਹੰਸ ਜਿਹੜਾ ਸੁੰਦਰ ਦਾ।
ਠੀਕ ਹੈ। ਓਕੇ, ਠੀਕ ਹੈ ਵੀਰੇ, ਉਸ ਘੋੜੇ ਤੋਂ ਗੱਭਣ ਆ।
ਹਾਂਜੀ ਹਾਂਜੀ, ਉਸ ਘੋੜਾ ਬਹੁਤ ਸੋਹਣਾ ਘੋੜਾ ਜੀ ਉਹ।
ਠੀਕ ਹੈ।
ਅਤੇ ਆਪ ਇਹ ਜਿਹੜੀ ਘੋੜੀ ਹੈ ਵੰਜਾਰੀ ਵਾਲਾ ਲਾਈਨ ਦੀ ਆ, ਉੱਥੇ ਰਾਜਸਥਾਨ ਦੀ ਵੰਜਾਰੀ ਵਾਲਾ ਲਾਈਨ ਆ ਉਹਦੀ ਆ, ਅਤੇ ਬਹੁਤ ਸੋਹਣੀ ਬਾਹਠ ਇੰਚ ਦੀ ਘੋੜੀ ਆ ਇਹ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਘੋੜੀ ਆਪ ਵੀ ਬਹੁਤ ਸੋਹਣੀ ਆ ਬਾਈ, ਪੇਟਲ ਘੋੜੀ ਆ ਨਾ।
ਹਾਂਜੀ। ਭਾਈ ਸਵਾਰੀ ਬਹੁਤ ਵਧੀਆ ਕਰਾਉਂਦੀ ਆ।
ਠੀਕ ਹੈ।
ਹਾਂ, ਕਿਉਂਕਿ ਮੈਨੂੰ ਸਵਾਰੀ ਦਾ ਸ਼ੌਂਕ ਹੈ ਅਤੇ ਮੈਂ ਸਭ ਤੋਂ ਵੱਧ ਸਵਾਰੀ ਇਹ 'ਤੇ ਕਰਦਾ ਹਾਂ, ਕਿਉਂਕਿ ਜਿਹੜੀ ਚਾਲ ਮਰਜ਼ੀ ਇਹਨੂੰ ਚਲਾ ਲਓ ਅਤੇ ਬਹੁਤ ਸੋਹਣੀ ਸ- ਸਵਾਰੀ ਕਰਾਉਂਦੀ ਹੈ।
ਠੀਕ ਹੈ ਵੀਰੇ। ਠੀਕ ਹੈ। ਨਹੀਂ ਫੇਰ ਹੀ ਬਾਈ ਸਵਾਰੀ ਨਾਲ ਹੀ ਨਜ਼ਾਰਾ ਆਉਂਦਾ ਘੋੜੀ, ਜਿਹੜਾ ਕੋਈ ਬੰਦਾ ਭਾਲਦਾ ਨਵਾਂ ਹਨਾ, ਅਗਲਾ ਕਹਿੰਦਾ ਸਵਾਰੀ ਵੀ ਕਰਾਉਂਦੀ ਹੋਵੇ, ਬੱਚੇ ਵੀ ਚੰਗੇ ਦਿੰਦੀ ਹੋਵੇ, ਦੋਨੇ ਚੀਜ਼ਾਂ ਹੀ ਭਾਲਦੇ ਨੇ ਇਹ ਚੀਜ਼ਾਂ ਨੇ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਉਮਰ ਕਿੰਨੀ ਕੁ ਆ ਵੀਰੇ ਘੋੜੀ ਦੀ?
ਉਮਰ ਇਹਦੀ ਛੇ ਕੁ ਸਾਲ ਆ ਜੀ।
ਰਿਜ਼ਲਟ ਪਹਿਲਾਂ ਦੇਖਿਆ ਕੋਈ ਇਹਦਾ?
ਵੀ ਰਿਜ਼ਲਟ ਉਹਨਾਂ ਕੋਲੇ ਸੀ ਹਾਂਜੀ ਪਹਿਲਾਂ, ਉਹਨਾਂ ਕੋਲੇ ਦੇਖਿਆ ਹਾਂਜੀ, ਮੇਰੇ ਕੋਲੇ ਨਹੀਂ, ਮੇਰੇ ਕੋਲੇ ਫਸਟ ਰਿਜ਼ਲਟ ਹੀ ਆਉਣਾ ਇਹਦਾ।
ਸੋਹਣਾ ਦਿੱਤਾ ਰਿਜ਼ਲਟ। ਇਹਦੀ ਵੇਚਣ ਦੀ ਹੈਗਾ ਕੋਈ?
ਹਾਂਜੀ, ਜੇ ਆਪਾਂ ਨੂੰ ਵਧੀਆ ਰੇਟ ਮਿਲੂਗਾ ਸੇਲ ਕਰ ਦਿਆਂਗੇ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂ, ਬੱਚਿਆਂ ਵਾਲੀ ਚੰਗੀ ਘੋੜੀ।
ਨਿਊ ਬੱਚਿਆਂ ਵਾਲੀ ਚੰਗੀ ਘੋੜੀ ਆ। ਸਹੀ ਹੈ, ਸਹੀ ਹੈ।
ਹਾਂਜੀ
ਤੇ ਇੱਕ ਆਪਣੇ ਕੋਲੇ ਹੋਰ ਖੜੀ ਆ, ਬਹੁਤ ਸੋਹਣੀ ਘੋੜੀ ਆ, ਲੰਬੀ ਲੰਜੀ ਆ, ਉਹ ਜਿਹੜੀ ਤੇਲੀਆ ਕਵੈਤ ਕੱਲੀ ਆ, ਜਮਾਂ ਫੁੱਲ ਤੇਲੀਆ ਕਵੈਤ ਆ ਹਨਾ।
ਹਾਂਜੀ ਹਾਂਜੀ।
ਤੇ ਉਹ ਵੀ ਵੇਚਣ ਦੀ?
ਹਾਂ, ਜਿਹੜੀ ਸਾਢੇ ਬਾਹਠ ਇੰਚ ਹਾਈਟ ਆ ਉਹਦੀ ਅਤੇ ਹਾਂਜੀ ਉਹ ਸੋਚ ਸਕਦੇ ਹਾਂ ਵੇਚਣ ਬਾਰੇ, ਜੇ ਆਪਾਂ ਨੂੰ ਰੇਟ ਚੰਗਾ ਮਿਲੂ ਤਾਂ ਆਪਾਂ ਦੇ ਸਕਦੇ ਹਾਂ ਘੋੜੀ।
ਹਾਂਜੀ।
ਪਰ ਘੋੜੀ ਬਹੁਤ ਮਤਲਬ ਕਿ ਹਾਈਟ ਦੀ ਘੋੜੀ ਆ ਉਹ, ਅਤੇ ਦੇਖਣ ਨੂੰ ਉਹ ਲੱਗਦੀ ਹੈ ਵੀ ਤਰੇਹਠ ਇੰਚ ਦੀ ਘੋੜੀ ਹੋਊਗੀ, ਪਰ ਸਾਢੇ ਬਾਹਠ ਇੰਚ ਹਾਈਟ ਪੂਰੀ ਉਹਦੀ ਹੈਗੀ ਆ।
ਠੀਕ ਹੈ। ਠੀਕ ਹੈ ਵੀਰੇ।
ਅਤੇ ਉਹ ਜਿਹੜੀ ਪ੍ਰੈਗਨੈਂਟ ਹੈਗੀ ਆ ਉਹ ਜਰਨੈਲ ਘੋੜਾ ਜੀ, ਇੱਥੇ ਸਿਵੀਆ ਆਪਣੇ ਦੋਸਤ ਹੀ ਆ ਮੁੰਡਾ।
ਠੀਕ ਹੈ। ਹੈਗਾ ਇੱਧਰ, ਹਾਂ ਪਿੰਡ ਜੀ।
ਹਾਂਜੀ ਹਾਂਜੀ, ਬਠਿੰਡੇ ਦੇ ਕੋਲੇ, ਅਤੇ ਉੱਥੇ ਘੋੜਾ ਉਹਦੇ ਤੋਂ ਇਹ ਪ੍ਰੈਗਨੈਂਟ ਆ।
ਠੀਕ, ਓਕੇ ਜੀ। ਠੀਕ ਹੈ ਬਾਈ।
ਇਹ ਹੈਗੀ ਅੱਠ ਮਹੀਨੇ ਦੀ ਪ੍ਰੈਗਨੈਂਟ ਆ ਜੀ, ਸੌਰੀ ਨੌ ਮਹੀਨੇ ਦੀ, ਨੌ ਮਹੀਨੇ ਦੀ।
ਠੀਕ ਹੈ। ਨੌ ਮਹੀਨਿਆਂ ਦੀ ਪ੍ਰੈਗਨੈਂਟ ਆ।
ਹਾਂਜੀ ਹਾਂਜੀ ਹਾਂਜੀ।
ਪੇਟ ਪੂਟ ਬਹੁਤ ਕੱਢੀ ਖੜੀ ਆ ਬਾਈ ਘੋੜੀ ਆ ਨਾ ਇਹ ਵੀ।
ਅਤੇ ਜਿਹੜਾ ਉਹ ਜਰਨੈਲ ਘੋੜਾ ਉਹ ਠਾਕਰ ਦਾ ਜੀ, ਅਤੇ ਠਾਕਰ ਜਿਹੜਾ ਕਾਲੇ ਕਾਂਟੇ ਦਾ।
ਠਾਕਰ ਕਾਲੇ ਕਾਂਟੇ ਦਾ ਜਿਹੜਾ, ਹਾਂ, ਉਹ ਇੱਧਰ ਮੋਹਾਲੀ ਕੰਨੀ ਆ ਘੋੜਾ ਨਾ ਬਾਈ, ਘੋੜਾ ਬਹੁਤ ਚੰਗਾ ਉਹ ਵੀ।
ਹਾਂਜੀ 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 ਹਾਂ ਹਾਂਜੀ ਹਾਂਜੀ, ਉਹ ਹਾਂਜੀ ਉਹ ਉਹਦਾ
ਠੀਕ ਹੈ। ਹਾਂ, ਬਾਕੀ ਕਾਲਾ ਕਾਂਟੇ ਵਾਲੀ ਉਹ ਆ ਗਈ। ਤੇ ਮਾਂ ਵਾਲੇ ਪਾਸੇ ਹਾਂ ਕਿਹੜੀ ਘੋੜੀ ਘੋੜੇ ਦੀ ਅਨਨੋਨ?
ਹਾਂਜੀ ਕਾਲੇ ਕਾਂਟੇ। ਹਾਂਜੀ, ਇਹ ਅਨਨੋਨ ਹੈ ਜੀ ਇਹਦਾ। ਹਾਂਜੀ ਹਾਂਜੀ, ਅਨਨੋਨ ਹੈ ਵੈਸੇ।
ਠੀਕ ਹੈ।
ਹਾਂ, ਕਿਉਂਕਿ ਮੈਨੂੰ ਕਨਫਰਮ ਨਹੀਂ, ਜਿੰਨਾ ਚਿਰ ਮੈਂ ਓਨਾ ਚਿਰ ਨਹੀਂ ਕਹਿੰਦਾ ਹੁੰਦਾ। ਉਹਨਾਂ ਨੇ ਕਹਿ ਕੇ ਦਿੱਤੀ ਸੀ, ਪਰ ਮੈਂ ਉਹ ਅਨਨੋਨ ਕਹਿ ਕੇ। ਹਾਂਜੀ।
ਇਹਦੀ ਹਾਈਟ ਕਿੰਨੀ ਆ ਜਿਹੜੀ ਫੁੱਲ ਤੇਲੀਆ ਕਵੈਤਾ?
ਇਹਦੀ ਹਾਈਟ ਹੈਗੀ ਆ ਜੀ ਸਾਢੇ ਬਾਹਠ।
ਠੀਕ ਹੈ। ਜਿਹੜੀ ਫੁੱਲ ਵਾਲੀ ਆ ਤੇ ਇੱਕ ਜਿਹੜੀ ਇੱਕ ਨਾਗ ਵਾਲੀ ਆਪਣੀ, ਉਹਦੀ ਹਾਈਟ ਕਿੰਨੀ ਸੀ?
ਹਾਂਜੀ, ਉਹਦੀ ਬਾਹਠ ਆ ਜੀ। ਨਾਗ ਦੀ ਸੱਠ ਸੱਠ ਸਾਢੇ ਸੱਠ ਆ ਜੀ, ਸੱਠ ਪਲੱਸ।
ਸੱਠ ਸਾਢੇ ਠੀਕ ਹੈ ਵੀਰੇ, ਠੀਕ ਹੈ, ਠੀਕ ਆ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਕਾਹਠ ਹੀ ਕਹਿ ਸਕਦੇ ਆਪਾਂ। ਹਾਂਜੀ ਹਾਂਜੀ
ਤੇ ਆਪਣੀ ਜਿਹੜੀ ਬਾਈ ਇੱਕ ਘੋੜੀ ਹੋਰ ਆ ਗਈ, ਆਪਣੀ ਚੌਥੀ ਘੋੜੀ ਆ ਗਈ ਜੀ, ਜਿਹਦੇ ਮਗਰ ਬੱਚਾ ਹੈਗਾ ਮਾਰਵਾੜੀ ਮੱਥੇ ਪੱਟੇ ਦੀ, ਉਹ ਵੀ ਬਹੁਤ ਸ਼ੌਕੀਨ ਘੋੜੀ ਆ ਨਾ।
ਹਾਂਜੀ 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 ਹਾਂਜੀ।
ਤੇ ਉਹਦੀ ਕੀ ਡਿਟੇਲ ਆ ਵੀਰੇ, ਉਹਦੀ ਵੀ ਦੱਸ ਦਿਓ।
ਉਹ ਘੋੜੀ ਆਪ ਸ਼ਾਨ ਸਭਰਾਵਾਂ ਵਾਲੇ ਦੀ ਹੈ।
ਠੀਕ ਹੈ ਵੀਰੇ।
ਹਾਂਜੀ।
ਠੀਕ ਹੈ।
ਅਤੇ ਉਹ ਮੇਰੀ ਸਭ ਤੋਂ ਮਤਲਬ ਕਿ ਪਸੰਦ ਆ ਘੋ- ਹਾਂ, ਫੇ ਫੇਵਰਟ ਘੋੜੀ ਆ, ਹਾਂਜੀ, ਉਹ ਹੈਗੀ ਆ ਅਤੇ ਬਹੁਤ ਜ਼ਿਆਦਾ ਸੋਹਣਾ ਪਟਾ ਉਹਦੇ 'ਤੇ।
ਫੇਵਰੇਟ। ਠੀਕ ਹੈ ਬਾਈ, ਠੀਕ ਹੈ।
ਹਾਂਜੀ, ਉਹਦੇ 'ਤੇ ਤਾਂ ਬਹੁਤ ਬੰਦੇ ਮੈਨੂੰ ਪੁੱਛ ਚੁੱਕੇ ਆ ਵੀ ਇਹ ਤੁਸੀਂ ਸੇਲ ਕਰਨੀ ਆ, ਅਤੇ ਉਹ ਮੈਂ ਕਿਸੇ ਮੇਲੇ 'ਚ ਵੀ ਨਹੀਂ ਅਜੇ ਤੱਕ ਲਗਿਆ ਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਵੀਰੇ।
ਅਤੇ ਹਾਂਜੀ।
ਤੇ ਮਗਰ ਬੱਚੀ ਆ ਉਹਦੇ ਬਣਾ?
ਹਾਂਜੀ, ਮਗਰ ਮੇਰੇ ਕੋਲੇ ਉਹਨੇ ਵਛੇਰੀ ਦਿੱਤੀ ਇੱਥੇ ਆ ਕੇ, ਅਤੇ ਵਛੇਰੀ ਹੈਗੀ ਚਾਰ ਮਹੀਨੇ ਦੀ, ਬਹੁਤ ਸੋਹਣੀ ਮੱਥੇ ਪੱਟੇ ਵਾਲੀ ਵਛੇਰੀ।
ਠੀਕ ਹੈ। ਉਹ ਕਿਹੜੇ ਘੋੜੇ ਦੀ ਆ ਬਾਈ?
ਹਾਂਜੀ, ਰਾਜਹੰਸ ਦੀ ਆ ਜੀ।
ਕਿਹੜੇ ਘੋੜੇ ਦੀ ਆ ਉਹ? ਰਾਜਹੰਸ ਦੀ।
ਹਾਂਜੀ, ਰਾਜ।
ਕਿੰਨੇ ਟਾਈਮ ਦੀ ਹੋ ਗਈ ਵਛੇਰੀ ਉਹ?
ਇਹ ਵਛੇਰੀ ਹੋ ਗਈ ਚਾਰ ਮਹੀਨੇ ਦੀ।
ਠੀਕ ਹੈ। ਤੇ ਵਧੀਆ ਬਣੂ ਮੈਨੂੰ ਲੱਗਦਾ ਵਛੇਰੀ ਹੈ ਨਾ ਬਾਈ, ਕੱਦ ਕੁੱਦ ਵਧੀਆ ਕਰ।
ਹਾਂਜੀ। ਹਾਂਜੀ, ਵਛੇਰੀ ਬਹੁਤ ਸੋਹਣੀ ਹਾਈਟ ਕਰ ਰਹੀ ਆ ਉਹ।
ਹਾਂ, ਕੰਨਾਂ ਕੁੰਨਾਂ ਦੀ ਵੀ ਸੋਹਣੀ ਆ ਜੇ।
ਹਾਂਜੀ।
ਬਾਕੀ ਇਹ ਜਾਨਵਰ ਖੁੱਲ੍ਹ ਜਾਂਦਾ ਬਾਈ ਜਦੋਂ ਮਾੜਾ ਜਿਹਾ ਵੱਡਾ ਹੁੰਦਾ ਹਨਾ।
ਹਾਂ, ਜਿਵੇਂ ਜਿਵੇਂ ਵੱਡਾ ਹੋਈ ਜਾਂਦਾ ਅਤੇ ਬਾਕੀ ਉਹਦੀ ਲਾਈਨ ਬਹੁਤ ਵਧੀਆ, ਉਹਦੇ ਪਰ ਪੈਲਸ ਲਾਈਨ ਦੀ ਆ ਉਹ।
ਹੂੰ। ਠੀਕ ਹੈ ਵੀਰੇ।
ਹਾਂਜੀ, ਉਹਦੇ ਪਰ ਲਾਈਨ ਦੀ ਆ ਅਤੇ ਸੋਹਣੀ ਵਛੇਰੀ ਆ ਉਹ।
ਘੋੜੀ ਦੀ ਹਾਈਟ ਕਿੰਨੀ ਆ ਬਾਈ?
ਘੋੜੀ ਦੀ ਹਾਈਟ ਉਹਦੀ ਹੈਗੀ ਆ ਜੀ ਬਾਹਠ।
ਠੀਕ ਹੈ।
ਹਾਂਜੀ।
ਤੇ ਉਮਰ?
ਉਮਰ ਉਹਦੀ ਛੇ ਕੁ ਸਾਲ ਆ ਜੀ, ਛੇ ਤੋਂ ਘੱਟ ਹੀ ਹੋਊਗੀ ਉਹ।
ਠੀਕ ਹੈ, ਪੌੜੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਗੱਭਣ ਹੁਣ ਇਹ ਆਪਣੇ ਘੋੜੇ ਤੋਂ ਤੋਂ
ਇਹ ਹਾਂਜੀ ਆਪਣੇ ਘੋੜੇ ਤੋਂ ਦਿਲਜਾਨ ਤੋਂ ਗੱਭਣ ਢਾਈ ਮਹੀਨੇ ਦੀ।
ਇੱਕ ਜੰਪ ਤੇ ਰਹੀ ਹੋਈ ਹੈ ਇਹ ਵੀ ਹੋਈ ਆ।
ਹਾਂਜੀ ਹਾਂਜੀ, ਇੱਕ ਜੰਪ 'ਤੇ ਜੀ।
ਚਲੋ ਵਧੀਆ, ਵਧੀਆ ਗੱਲ ਆ ਵੀਰੇ।
ਹਾਂਜੀ ਹਾਂਜੀ ਹਾਂਜੀ। ਆਪਾਂ ਪਹਿਲਾਂ ਚਾਰ ਮਹੀਨੇ ਦੀ ਵਛੇਰੀ ਆ, ਪਹਿਲਾਂ ਜਾਂ ਆਪਾਂ ਇੱਕ ਵਾਰ ਹੀਟ 'ਚ ਆਈ ਆ, ਉਦੋਂ ਆਪਾਂ ਕ੍ਰੋਸ ਨਹੀਂ ਕਰਾਈ ਕਿਉਂਕਿ ਉਦੋਂ ਵਛੇਰੀ ਕਰਕੇ, ਅਤੇ ਉਸ ਤੋਂ ਬਾਅਦ ਫਿਰ ਦੂਜੀ ਵਾਰ ਇਹਨੂੰ ਹੀਟ 'ਚ ਜਦੋਂ ਆਈ ਉਦੋਂ ਆਪਾਂ ਫਿਰ ਜੰਪ ਦਵਾਇਆ।
ਤੇ ਇਹ ਠੀਕ ਠੀਕ ਹੈ ਬਾਈ। ਇੱਕ ਆਪਣੇ ਕੋਲੇ ਕਾਲੀ ਚੰਬੀ ਆ,
ਕਾਲੀ ਚੰਬੀ, ਹਾਂਜੀ।
ਉਹਦਾ ਰਿਜ਼ਲਟ ਕਿਵੇਂ ਹੈਗਾ?
ਹਾਂਜੀ, ਉਹਨੇ ਪਹਿਲਾਂ ਵਛੇਰਾ ਸੀਗਾ ਨੁਕਰਾ ਦਿੱਤਾ, ਬਹੁਤ ਸੋਹਣਾ ਵਛੇਰਾ ਸੀਗਾ।
ਅੱਛਾ ਬਾਈ, ਹੁਣ ਗੱਭਣ ਆ ਉਹ ਘੋੜੀ?
ਹਾਂਜੀ। ਨਹੀਂ, ਹੁਣ ਖਾਲੀ ਹੈ ਫਿਲਹਾਲ ਹੀ ਉਹ।
ਹੁਣ ਖਾਲੀ ਆ ਘੋੜੀ।
ਹਾਂ, ਹਜੇ ਆਪਾਂ ਕਵਰ ਨਹੀਂ ਕਰਾਈ ਉਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਅਤੇ ਉਹਦੀ ਉਮਰ ਹੋਊਗੀ ਸੱਤ ਸਾਲ ਜੀ, ਸੱਤ ਸਾਢੇ ਸੱਤ।
ਤੇ ਉਮਰ ਕਿੰਨੀ ਕੁ ਉਹਦੀ? ਸੱਤ ਸਾਲ। ਹੁਣ ਹੁਣ ਖਾਲੀ ਆ ਨਾ?
ਹਾਂਜੀ ਹਾਂਜੀ, ਹੁਣ ਖਾਲੀ ਆ ਜੀ।
ਹੁਣ ਤਾਂ ਹੁਣ ਖਾਲੀ ਆ।
ਹਾਂਜੀ, ਉਹ ਫਿਰ ਮੈਂ ਮੈਨੂੰ ਇਹ ਸੀਗਾ ਵੀ ਆਪਣਾ ਅੱਗੇ ਜੇ ਹੁਣ ਆਪਾਂ ਅੱਗੇ ਆਉਣ ਵਾਲੇ ਟਾਈਮ 'ਚ ਕਰੋ ਕਰਾਵਾਂਗੇ ਵੀ ਅੱਗੇ ਵਧੀਆ ਟਾਈਮ ਦੇ ਵਿੱਚ ਸੂਗੀ।
ਹਾਂ, ਵਧੀਆ ਰੁੱਤ 'ਚ ਫਿਰ ਸਰਦੀ ਸਾਂਭਣੀ ਔਖੀ ਆ ਬਾਈ, ਬੱਚਾ ਸਾਂਭਣਾ ਬਹੁਤ ਔਖਾ ਸਰਦੀ ਦੇ ਵਿੱਚ।
ਹਾਂ, ਗਰਮ, ਹਾਂ ਹਾਂ, ਸਾਹਮਣੇ ਹਾਂ, ਔਖਾ ਹੋ ਜਾਂਦਾ। ਹਾਂਜੀ ਹਾਂਜੀ।
ਤੇ ਉਹ ਸੀਲ ਬਹੁਤ ਆ ਨਾ, ਬੱਚੇ ਬੈਠੇ ਦੀ ਆਪਣੇ ਉੱਪਰ ਘੋੜੀ ਦੇ, ਤੇ ਉਹ ਵਧੀਆ ਕਿਸੇ ਦੇ ਘਰੇ ਰੱਖਣ ਵਾਲੀ ਆ ਕਿਸੇ ਨੇ ਸੀਲ, ਬੱਚਾ ਲੈਣਾ।
ਹਾਂਜੀ, ਬਹੁਤ ਸੀਲ ਆ। ਹਾਂਜੀ। ਹਾਂ, ਸਵਾਰੀ ਬਹੁਤ ਵਧੀਆ ਕਰਾਉਂਦੀ ਆ ਉਹ, ਅਤੇ ਸਵਾਰੀ ਦੀਆਂ ਆਪਣੀਆਂ ਸਾਰੀਆਂ ਘੋੜੀਆਂ ਸਵਾਰੀ 'ਤੇ ਲਾਈਆਂ ਵੀਆਂ, ਬਹੁਤ ਵਧੀਆ ਸਵਾਰੀ ਕਰਾਉਂਦੀਆਂ।
ਹਾਂਜੀ ਹਾਂਜੀ। ਠੀਕ ਆ। ਪੌਰੀਆਂ ਦੀ ਵੀ ਸਾਰੀਆਂ ਸਾਫ਼ ਨੇ ਹਨਾ?
ਪੌਰੀਆਂ ਦੀ ਹਿਸਾਬ ਆ, ਕੋਈ ਪੌਰੀਆਂ ਦੀ ਹੈ ਨਹੀਂ।
ਹਾਂ, ਕਿ ਸਾਫ਼ ਸੁਥਰੇ ਜਾਨਵਰ ਨੇ, ਜੇ ਕੋਈ ਮਿੱਤਰ ਖਰੀਦਣਾ ਚਾਹੁੰਦਾ ਹੋਇਆ ਹਨਾ ਕਿਸੇ ਨੇ, ਚਲੋ ਚੰਗੀ ਆ, ਜਿਵੇਂ ਉਹ ਨਾਗ ਦੀ ਆ ਘੋੜੀ, ਬਹੁਤ ਚੰਗੀ ਘੋੜੀ ਆ ਉਹ ਵੀ ਬਾਈ ਹਨਾ, ਜੇ ਕਿਸੇ ਨੇ ਖਰੀਦਣੀ।
ਹਾਂਜੀ ਹਾਂਜੀ। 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 ਹਾਂਜੀ, ਕਿਉਂਕਿ ਮਾੜੀ ਚੀਜ਼ ਮੈਨੂੰ ਆਪ ਨਹੀਂ ਪਸੰਦ ਆਉਂਦੀ ਹੈ ਨਾ, ਅਤੇ ਫਿਰ
ਸਹੀ। ਘੋੜਿਆਂ ਦੇ ਨਾਲ ਨਾਲ ਹੋਰ ਵੀਰੇ ਕਾਹਦਾ ਕਾਹਦਾ ਸ਼ੌਂਕ ਆਪਾਂ ਨੂੰ?
ਹੋਰ ਮੈਨੂੰ ਬੱਕਰੀਆਂ ਰੱਖੀਆਂ ਹੋਈਆਂ, ਬੀਟਲ ਬੱਕਰੀਆਂ ਹੈਗੀਆਂ।
ਠੀਕ ਆ। ਉਹ ਵੀ ਆਪਾਂ ਮਿੱਤਰਾਂ ਨੂੰ ਦਿਖਾਉਂਦੇ ਇੱਧਰ ਨੂੰ ਚੱਲ ਕੇ, ਮਾਗਰੀ ਨੇਗੀਆਂ।
ਹਾਂਜੀ ਹਾਂਜੀ।
ਤੇ ਹੋਰ ਬਾਈ ਮਲਾ ਮੁਰਗਿਆਂ।
ਅਤੇ ਇੱਕ ਬਰਬਰੀ ਬੱਕਰੀਆਂ ਜੀ।
ਠੀਕ ਹੈ ਵੀਰੇ।
ਹਾਂਜੀ, ਕੁਛ ਬਰਬਰੀ ਬੱਕਰੀਆਂ ਰੱਖੀਆਂ ਹੋਈਆਂ, ਇਹ ਸ਼ੌਂਕ ਆ ਮੈਨੂੰ।
ਠੀਕ ਹੈ।
ਅਤੇ ਕੁਛ ਲੱਕੇ ਕਬੂਤਰ ਆ, ਅਤੇ ਮੁਰਗੇ ਮੁਰਗੀਆਂ ਰੱਖੇ ਹੋਏ ਮੇਰੇ ਸ਼ੌਂਕ ਨੂੰ, ਅਤੇ ਟਰਕੀ ਰੱਖੇ ਹੋਏ ਆ।
ਅੱਛਾ ਬਾਈ। ਠੀਕ ਠੀਕ ਹੈ ਬਾਈ। ਠੀਕ ਹੈ।
ਹਾਂ, ਕੁੱਤੇ ਹੈਗੇ ਆ।
ਠੀਕ ਹੈ।
ਕੁੱਤਿਆਂ ਦਾ ਤਾਂ ਸਾਡਾ ਪੁਰਾਣਾ ਸ਼ੌਂਕ, ਮੇਰੇ ਦਾਦਾ ਜੀ ਸਰਦਾਰ ਰਘਵੀਰ ਸਿੰਘ ਲਾਲ ਜੀ, ਉਹ ਇੰਪੋਰਟ ਕਰਾਉਂਦੇ ਹੁੰਦੇ ਸੀ ਇੰਗਲੈਂਡ ਤੋਂ ਕੁੱਤੇ।
ਠੀਕ ਹੈ ਵੀਰੇ। ਤੇ ਨਾਲ ਨਾਲ ਹੁਣ ਫਿਰ ਬੱਚਿਆਂ ਨੂੰ ਵੀ ਸ਼ੌਂਕ ਆ ਬਾਈ, ਜਿਵੇਂ ਇਹ ਰਾਈਡਿੰਗ ਵਗੈਰਾ ਕਰਦੇ ਨੇ ਬੱਚੇ, ਤੇ ਸਾਂਭਦੇ ਨੇ ਘੋੜੀਆਂ ਨਾਲ ਮਾੜਾ ਮੋਟਾ ਹੱਥ ਲਾਉਂਦੇ ਨੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬੇਟੀ ਵੀ ਮੇਰੀ ਆ। ਹਾਂ ਹਾਂ, ਬੇਟੀ ਉਹ ਬਹਿੰਦੀ ਹੈ ਬਹੁਤ ਘੋੜੀ ਤੇ ਉਹ ਤੇ ਇੱਥੇ ਜਾਨਵਰਾਂ ਦੇ ਵਿੱਚ ਰਹਿੰਦੀ ਸਾਰਾ ਦਿਨ, ਤੇ ਬਹੁਤ ਸ਼ੌਂਕ ਆ ਉਹਨੂੰ ਵੀ।
ਹਾਂ। ਠੀਕ ਹੈ। ਠੀਕ ਹੈ।
ਤੇ ਇਹ ਵੀ ਸਾਡਾ ਪੁੱਤਰ ਹੀ ਹੈ ਇੱਕ ਆਪਣਾ ਬੇਟਾ, ਹਾਂਜੀ, ਮੇਰਾ ਭਤੀਜਾ ਲੱਗਦਾ।
ਠੀਕ ਹੈ। ਠੀਕ ਹੈ, ਠੀਕ ਹੈ।
ਤੇ ਇਹ ਇਹ ਹਾਂ, ਇਹ ਆਪਣਾ ਘੋੜੀਆਂ ਘਾੜੀਆਂ ਦਾ ਸਾਰਾ ਇਹ ਵੀ ਵਿੱਚ ਰੱਖਦਾ, ਵੀਡੀਓ ਵੀਡੀਓ ਬਣਾਉਂਦਾ ਇਹ, ਤੇ ਪੂਰਾ ਸ਼ੌਂਕ ਨਾਲ ਕਰਦਾ ਕੰਮ ਇਹ।
ਇਹਨੂੰ ਸ਼ੌਂਕ ਪੂਰਾ ਪੂਰਾ। ਠੀਕ ਹੈ, ਠੀਕ ਹੈ। ਇਹਦਾ ਚੈਨਲ ਵੀ ਬਣਾਇਆ ਹੋਇਆ?
ਹਾਂ, ਇਹਦਾ ਚੈਨਲ ਵੀ ਬਣਾਇਆ।
ਲੈ ਬਈ, ਤੇਰਾ ਚੈਨਲ ਵੀ ਦੱਸ ਦੇ ਕੀ ਨਾਂ ਤੇ ਆ, ਮਾੜਾ ਜਿਹਾ ਮਾਈਕ ਦੇ ਦਈਏ ਇਹਨੂੰ ਫਿਰ। ਲੈ ਚੈਨਲ ਵੀ ਤੇਰਾ ਦੱਸ ਦੇ ਕੀ ਨਾਂ ਤੇ ਆ ਤੇਰਾ ਚੈਨਲ ਬਣਾਇਆ ਹੋਇਆ।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆਪਣਾ, ਤੁਸੀਂ ਫਾਰਮ 'ਤੇ ਆਏ।
ਧੰਨਵਾਦ ਵੀਰੇ, ਧੰਨਵਾਦ। ਹਾਂਜੀ ਹਾਂਜੀ ਹਾਂਜੀ।
ਅਤੇ ਮੈਨੂੰ ਅੱਜ ਸਵੇਰੇ ਸਵੇਰ ਦੀ ਉਡੀਕ ਸੀ ਵੀ ਮੈਂ ਕਿਹਾ ਵੀ ਕਦੋਂ ਆਉਣਗੇ ਅਤੇ ਕਦੋਂ ਤੁਸੀਂ ਇੰਟਰਵਿਊ ਕਰੋਗੇ।
ਹੂੰ, ਠੀਕ ਆ ਵੀਰੇ। ਧੰਨਵਾਦ ਵੀਰੇ, ਧੰਨਵਾਦ।
ਅਤੇ ਅਪ ਮੈਨੂੰ ਤਾਂ ਵੀਰੇ ਛੋਟੇ ਹੁੰਦੇ ਨੂੰ ਹੀ ਸ਼ੌਂਕ ਸੀ, ਵੈਸੇ ਹੁਣ ਵੀ ਮੈਂ ਛੋਟਾ ਹੀ ਹਾਂ ਅਤੇ ਪਰ ਵੀ ਜਿਵੇਂ ਜਦੋਂ ਮੈਂ ਫਸਟ ਸੈਕਿੰਡ 'ਚ ਹੁੰਦਾ ਸੀ, ਮੈਨੂੰ ਉਦੋਂ ਦਾ ਹੀ ਸ਼ੌਂਕ ਸੀਗਾ ਇਹਨਾਂ ਦਾ, ਘੋੜੀਆਂ ਦਾ ਖਾਸ ਕਰਕੇ।
ਹੂੰ ਹੂੰ। ਠੀਕ ਹੈ।
ਅਤੇ ਹੁਣ ਵੀ ਮੈਂ ਸੰਡੇ ਨੂੰ ਇੱਥੇ ਆਉਂਦਾ ਹੁੰਦਾ ਫਾਰਮ 'ਤੇ ਅਤੇ ਬਹੁਤ ਵਧੀਆ ਰਾਈਡ ਕਰਾਉਂਦੀਆਂ ਸਾਰੀਆਂ ਘੋੜੀਆਂ ਅਤੇ ਵਧੀਆ ਸ਼ੌਂਕ ਪੂਰਾ ਹੁੰਦਾ ਆਪਣਾ।
ਠੀਕ ਹੈ। ਨੌਲੇਜ ਆਈ ਜਾਂਦੀ ਆ ਫਿਰ ਜਿਵੇਂ ਜਿਵੇਂ ਤੁਰੇ ਫਿਰਦੇ ਜਾਨਵਰਾਂ 'ਚ, ਮੇਲੇ ਮੂਲਿਆਂ ਤੇ ਜਾਈਦਾ?
ਹਾਂਜੀ, ਹੌਲੀ ਹੌਲੀ ਸਾਰੀ ਨੌਲੇਜ। ਹਾਂਜੀ ਹਾਂਜੀ, ਮੇਲੇ 'ਤੇ ਹੁਣ
ਇਹ ਨਾਲ ਮੁਕਤਸਰ ਮੇਲੇ ਤੇ ਨਾਲ ਰਿਹਾ ਉਹਨੇ ਦਿਨ ਇਹ।
ਠੀਕ ਹੈ।
ਹਾਂ,
ਚਾਰ ਦਿਨ ਮੈਂ ਮੁਕਤਸਰ ਉੱਥੇ ਹੀ ਰਿਹਾ ਅਤੇ ਹੌਲੀ ਹੌਲੀ ਜਿੰਨੀਆਂ ਆਪਣੇ ਕੋਲ ਘੋੜੀਆਂ ਹੈਗੀਆਂ, ਜਿਵੇਂ ਜਿਵੇਂ ਦੱਸਦੇ ਆ ਆਪਾਂ ਨੂੰ ਕੀ ਕਿਹੜੀ ਲਾਈਨ ਦੀ ਆ, ਅਤੇ ਉਹ ਯਾਦ ਰੱਖ ਲੈਣਾ ਮੈਂ ਅਤੇ।
ਠੀਕ ਹੈ, ਠੀਕ ਹੈ। ਹਾਂ, ਨਹੀਂ ਵਧੀਆ ਵਧੀਆ ਗੱਲ ਹੈ ਜੀ।
ਕਿੰਨਾ ਵੀ ਸਟ੍ਰੈਸ ਹੋਵੇ, ਜਦੋਂ ਬੰਦਾ ਆ ਕੇ ਜਾਨਵਰਾਂ ਦੇ ਵਿੱਚ ਬੈਠਦਾ ਤੇ ਤੁਹਾਡਾ ਸਾਰਾ ਸਟ੍ਰੈਸ ਦੂਰ ਹੋ ਜਾਂਦਾ।
ਹੂੰ, ਸਹੀ ਹੈ, ਸਹੀ ਹੈ ਵੀਰੇ ਗੱਲ ਇਹ ਤਾਂ।
ਹਾਂ, ਹਾਂਜੀ ਹਾਂਜੀ
ਹਾਂ ਹਾਂ। ਤੇ ਹੁਣ ਆਪਾਂ ਵੀਰੇ ਆਪਣੇ ਦੋਸਤਾਂ ਨੂੰ ਆਪਣੇ ਜਾਨਵਰ ਜਿਹੜੇ ਰੱਖੇ ਹੋਏ ਨੇ ਨਾ, ਜਿਵੇਂ ਇੱਧਰ ਬੱਕਰੀਆਂ ਤੇ ਕਬੂਤਰ ਆ ਗਏ, ਉਧਰ ਘੋੜੀਆਂ ਦਾ ਫਾਰਮ, ਘੋੜੀਆਂ ਦਾ ਵੀ ਵਧੀਆ ਖੁੱਲਾ ਡੁੱਲਾ ਸਾਰੇ ਪਾਸੇ ਆਇਆ, ਚਹਿਲ ਪਹਿਲ ਆ।
ਹਾਂ ਹਾਂਜੀ, ਜਿੰਨਾ ਕੁ ਜਿਵੇਂ ਜਿਵੇਂ ਲੋੜ ਪੈਂਦੀ ਉਵੇਂ ਉਵੇਂ ਅੱਗੇ ਇਹਨੂੰ ਵਧਾਈ ਜਾਂਦੇ ਆ ਨਾ।
ਹਾਂ, ਬਾਕੀ ਆਏਂ ਆ ਬਾਈ, ਜਿਵੇਂ ਬੰਦਾ ਇੱਥੇ ਆਉਂਦਾ ਨਾ, ਮਨ ਬੰਦੇ ਦਾ ਟੈਨਸ਼ਨ ਜਿਹੀ ਲੈ ਜਾਂਦੀ ਆ ਦਿਮਾਗ ਤੋਂ, ਬੰਦਾ ਯਾਰ ਫਿਰ ਵੀ ਰਿਲੈਕਸ ਹੋ ਜਾਂਦਾ।
ਤੇ ਹਾਂਜੀ, ਹਾਂ, ਟੈਨਸ਼ਨ ਲੈ ਜਾਂਦੀ ਬਿਲਕੁਲ।
ਹੁਣ ਜਿਵੇਂ ਆਹ ਜਾਨਵਰ ਨੇ, ਹੁਣ ਬੰਦਾ ਦੇਖ ਕੇ ਖੁਸ਼ ਹੋਈ ਜਾਂਦਾ।
ਹਾਂ, ਰਿਲੈਕਸ ਹੁੰਦਾ, ਹਾਂ।
ਤੇ ਆਹ ਜਿਵੇਂ ਬਾਈ ਕਬੂਤਰ ਕਬੂਤਰ, ਇਹ ਵੀ ਜਾਨਵਰ ਵੇਚਣ ਵਾਸਤੇ ਨੇ ਕਿ ਬਸ ਸ਼ੌਂਕ ਨਹੀਂ ਰੱਖੇ ਨੇ?
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਤਾਂ ਸ਼ੌਂਕ ਆ ਜੀ ਵਿੱਚ ਦਾ ਕਦੇ, ਇਹਦਾ ਵੈਸੇ ਸ਼ੌਂਕ ਨੂੰ ਆ ਸਾਰੇ।
ਠੀਕ ਹੈ। ਇੱਧਰ ਆਹ ਲੱਕੇ ਕਬੂਤਰ ਆ ਗਏ।
ਹਾਂ, ਹਾਂਜੀ।
ਇਹ ਬਾਈ ਫਿਰ ਲੈ ਕੇ ਆਏ ਹੋ ਕਿਸੇ ਪਾਸਿਓਂ ਕਿਤੋਂ, ਮਿੱਤਰ ਪਿਆਰਾਂ ਤੋਂ?
ਇਹ ਹਾਂਜੀ, ਇਹ ਬਸ ਦੋਸਤ ਮਿੱਤਰਾਂ ਤੋਂ ਜਿਵੇਂ ਜਿਵੇਂ ਜਿੱਥੇ ਕਿਤੇ ਵਧੀਆ ਲੱਗੇ ਉਹ ਉੱਥੇ ਉੱਥੇ ਉਵੇਂ ਉਵੇਂ ਲਈ ਆਇਆ ਮੈਂ ਕੁਛ, ਫਿਰ ਇੱਥੇ ਅੱਗੇ ਵਧੀ ਜਾਂਦੇ ਆ ਇਹ ਹੁਣ।
ਠੀਕ ਹੈ। ਠੀਕ ਹੈ, ਠੀਕ ਆ। ਮਿੱਤਰ ਪਿਆਰੇ ਲੈ ਵੀ ਜਾਂਦੇ ਹੋਣਗੇ ਬਾਈ ਚਾਹੁਣ ਵਾਲੇ ਹਨਾ, ਅਗਲਾ ਕਹਿੰਦਾ ਯਾਰ।
ਤੇ ਹਾਂ, ਕੋਈ ਸ਼ੌਂਕ ਵਾਲਾ ਕੋਈ ਜੇ ਕੋਈ ਆਪਣੇ ਤੋਂ ਕਹਿੰਦਾ ਵੀ ਲੈ ਕੇ ਜਾਣਾ, ਹੁਣ ਸ਼ੌਂਕ ਨੂੰ,
ਠੀਕ ਹੈ, ਠੀਕ ਹੈ। ਬਾਈ ਸ਼ੌਂਕ ਨਹੀਂ ਰੱਖੇ ਹੋਏ ਨੇ, ਸੋਹਣੇ ਲੱਗਦੇ ਨੇ ਬਾਈ।
ਹਾਂ, ਸ਼ੌਂਕ ਨੂੰ ਆਪਾਂ ਲੈ, ਸ਼ੌਂਕ ਨੂੰ ਕੋਈ ਲੈ ਜਾਂਦਾ ਆਪਣੇ ਤੋਂ।
ਹੂੰ, ਨਹੀਂ ਵਧੀਆ ਨੇ।
ਤੇ ਹਾਂਜੀ, ਇਹ ਬਰਬਰੀ ਬੱਕਰੀਆਂ ਜੀ।
ਇੱਧਰ ਫਿਰ ਆਪਣੀ ਬੱਕਰੀਆਂ ਆ ਗਈਆਂ ਬਰਬਰੀ ਹਨਾ। ਚੱਲ ਪੁੱਤ ਅੰਦਰ।
ਇਹ ਕੋਈ ਜਿਵੇਂ ਬੱਚੇ ਬੁੱਚੇ ਖੇਡਣ ਵਾਸਤੇ ਕੋਈ ਕਹਿਣ ਦਾ ਲੈ ਕੇ ਜਾਣੀ, ਕੋਈ ਕੋਈ ਦੋਸਤ ਮਿੱਤਰ ਬਣਾ ਲੈ ਜਾ ਲੈ ਜੇ ਪਰ ਕੋਈ।
ਹਾਂ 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 ਹਾਂ। ਉਹ ਦੇਖੋ ਜਿਵੇਂ ਕਿੰਨੀ ਸੋਹਣੀ ਆ ਨਾ, ਛੋਟੀ ਜਿਹੀ ਆ ਉਹ।
ਹਾਂਜੀ ਹਾਂਜੀ।
ਬਸ ਪੁੱਤ ਓਏ, ਚੱਲ ਅੰਦਰੀ।
ਚੱਲ।
ਹੂੰ, ਚਲੋ ਨਹੀਂ ਵਧੀਆ ਬਾਈ, ਸ਼ੌਂਕ ਆ। ਆਹ ਦੇਖੋ ਕਿੰਨੀ ਪਿਆਰੀ ਆ ਛੋਟੀ ਜਿਹੀ, ਅੱਖਾਂ ਕਿੰਨੀਆਂ ਸੋਹਣੀਆਂ ਨੇ ਇਹਦੀਆਂ।
ਹਾਂਜੀ ਹਾਂਜੀ ਹਾਂਜੀ। ਇਹ ਬੇਟੀ ਮੇਰੀ ਬਹੁਤ ਖੇਡਦੀ ਇਹਨਾਂ ਨਾਲ।
ਬਾਈ ਜਿਵੇਂ ਵੀਡੀਓ ਦੇਖ ਕੇ ਜੇ ਤੋਂ ਮੰਗਣਗੇ ਧੱਕੇ ਧੁੱਕੇ ਨਾਲ, ਉਹ ਗੇਟ ਬੰਦ ਕਰ ਦੀ, ਜਿਵੇਂ ਧੱਕੇ ਧੁੱਕੇ ਨਾਲ ਜੇ ਕਿਸੇ ਨੇ ਮੰਗਿਆ ਦੇ ਦੋਗੇ?
ਹਾਂ ਹਾਂਜੀ। <laughs> ਹਾਂ,
ਸੋਹਣੀਆਂ ਬਹੁਤ ਲੱਗਦੀਆਂ ਨੇ, ਬੰਦਾ ਦੇਖਣ ਵਾਲਾ ਕਹਿੰਦਾ ਯਾਰ ਵੀ ਆਪਾਂ ਚੀਜ਼ਾਂ ਹਨਾ ਯਾਰ, ਆਹ ਦੇਖਾ ਕਿੰਨਾ ਸੋਹਣਾ ਹੈਗਾ।
ਸ਼ੌ ਹਾਂਜੀ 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 ਸ਼ੌ ਹਾਂਜੀ ਹਾਂਜੀ ਇਹ ਮੁਰਗੇ ਆ ਰੱਖੇ।
ਬਾਕੀ ਉਹ ਛੋਟੀਆਂ ਨੇਗੀਆਂ। ਇੱਧਰ ਮੁਰਗੇ ਆ ਗਏ ਹਨਾ ਆ ਸਾਰੇ, ਇਹ ਵੀ ਫਿਰ ਸੇਲ ਸੂਲ ਕਰ ਦਿੰਦੇ ਹੋ ਕਿ ਨਹੀਂ ਬਸ ਰੱਖੇ ਹੋਏ ਨੇ?
ਨਹੀਂ ਨਹੀਂ, ਇਹ ਤਾਂ ਵੈਸੇ ਉਂਝ ਹੀ ਸ਼ੌਂਕ ਲਈ।
ਇੱਧਰ ਆ ਆ ਗਏ ਹਨਾ ਛੋਟੇ ਜਿਹੇ ਉਹ।
ਹਾਂਜੀ ਹਾਂਜੀ।
ਹੂੰ, ਠੀਕ ਆ ਬਾਈ,
ਇਹ ਟਰਕੀ ਆ ਜੀ, ਇਹ ਮੈਂ ਜਗਰਾਉਂ ਤੋਂ ਲੈ ਕੇ ਆਇਆ ਸੀਗਾ।
ਠੀਕ ਆ। ਇਹ ਬਸ ਸਾਰਾ ਦਿਨ ਫਿਰ ਐਂ ਫਿਰਦੇ ਰਹਿੰਦੇ ਨੇ?
ਇਹ ਬਸ ਐਂ ਪਹਿਲਾਂ ਹੀ ਪਾਉਂਦੇ ਤੁਰੇ ਫਿਰਦੇ ਆ। ਹੁਣ ਇਹਨਾਂ ਦੇ ਆਂਡੇ ਆ, ਹੋਰ ਬੱਚੇ ਬੁੱਚੇ ਕਢਾਵਾਂਗੇ, ਹੋਰ ਵੱਧ ਜਾਣਗੇ, ਤੁਰੇ ਫਿਰਨਗੇ ਇੱਥੇ।
ਠੀਕ ਆ, ਨਹੀਂ ਵਧੀਆ। ਠੀਕ ਹੈ। ਫਿਰ ਇੱਕ ਅੱਧੀ ਘਾਟ ਜੀ ਹੋਰ ਆ, ਫਿਰ ਮੋਰਾਂ ਦੀ ਘਾਟ ਆ ਹੁਣ ਤੁਹਾਡੇ ਕੋਲੇ।
ਤੇ ਐਂ ਇਹ ਜਿਵੇਂ ਮੈਨੂੰ ਲੱਗ ਹਾਂ, ਮੈਂ ਉਹੀ ਕਹਿ ਤੁਹਾਨੂੰ ਕਹਿ ਰਿਹਾ ਸੀਗਾ, ਇਹ ਮੋਰ ਵਾਂਗੂ ਐ ਪਹਿਲਾਂ ਪਹਿਲ ਪਾਉਂਦਾ ਰਹਿੰਦਾ।
ਹਾਂ, ਓਕੇ।
ਹੁਣ ਮੈਂ ਆਪਣੇ ਹੈਗੇ ਇੱਕ ਦੋ ਦੋਸਤ, ਉਹਨਾਂ ਨੂੰ ਮੈਂ ਕਿਹਾ ਸੀ ਵੀ ਮੈਨੂੰ ਮੋਰ ਦੇ ਜਾਂ ਤਾਂ ਆਂਡੇ ਜਾਂ ਮੋਰ ਦੇ ਬੱਚੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕਿਉਂਕਿ ਆਪਣੇ ਉਹ ਦਰਖਤ ਦਰੁਖਤ ਬਹੁਤ ਆ।
ਉਹ ਕਿਉਂ ਆਪਣੇ ਹੁਣ ਜਿੰਨਾ ਇੰਨਾ ਸੋਹਣਾ ਕਿਲਾ ਬਣਿਆ ਹੋਇਆ ਸਾਰੇ ਘੁੰਮਣ ਫਿਰਨ ਨੂੰ, ਉਹ ਇਦੋਂ ਵੀ ਹੋਰ ਵੀ ਚਾਰ ਚੰਦ ਲਾ ਦਿਆ ਕਰਨਗੇ ਆਪਣੇ ਫਾਰਮ ਨੂੰ ਹਨਾ।
ਹਾਂ ਹਾਂਜੀ ਹਾਂਜੀ ਹਾਂ, ਮੋਰ ਮੈਂ ਕਿਹਾ ਆਪਣੇ ਕੋਈ ਦੋਸਤਾਂ ਨੂੰ ਵੀ ਮੈਨੂੰ ਮੋਰ ਦੇ ਬੱਚੇ ਜਾਂ ਮੋਰ ਦੇ ਆਂਡੇ ਮਿਲ ਗਏ ਤਾਂ ਤੇ ਮੋਰ ਵੀ ਮੈਂ ਰੱਖੂੰਗਾ।
ਹੂੰ, ਠੀਕ ਹੈ। ਨਹੀਂ ਚਲੋ ਵਧੀਆ।
ਵਧੀਆ ਗੱਲ ਆ।
ਮੁੰਡਾ ਕਿੱਥੋਂ ਆ ਜੀ? ਪੰਜਾਬ ਦੀ ਆਪਣੇ?
ਇਹ ਨਹੀਂ, ਇਹ ਜੋਧਪੁਰ ਤੋਂ ਆਈ, ਰਾਜਸਥਾਨ ਤੋਂ, ਤੇ ਬਿੱਕਾ ਇਹ ਨਾਮ ਇਹਦਾ।
ਅੱਛਾ, ਠੀਕ ਹੈ, ਠੀਕ ਹੈ। ਫਿਰ ਘੋੜੀਆਂ ਸਾਂਭ ਦਾ ਸ਼ੌਂਕ ਨਾਲ?
ਬਹੁਤ ਹੀ ਬਹੁਤ ਇਹ ਤਾਂ ਇਹਨੂੰ ਇਹਨੂੰ ਸ਼ੌਂਕ ਵੀ ਆ।
ਠੀਕ ਹੈ।
ਹਾਂ, ਇੱਕ ਤਾਂ ਹੁੰਦਾ ਵੀ ਬੰਦਾ ਕੰਮ ਜਿਹਾ ਵੀ ਆਪਦਾ ਟਾਈਮ ਪਾਸ ਕਰਦਾ, ਪਰ ਇਹ ਬਹੁਤ ਸ਼ੌਂਕ ਨਾਲ ਤੇ ਹਾਂ ਹਾਂ ਬਹੁਤ ਸਾਰਾ ਦਿਨ ਹੱਸਦਾ ਰਹਿੰਦਾ।
ਵੀ ਕੰਮ ਜਾ ਕਰਦਾ, ਵੀ ਡੰਗ ਜਾ ਸਾਰਦਾ। ਹਾਂ, ਖੁਸ਼ ਖੁਸ਼ ਹੱਸਮੁੱਖ ਖੁਸ਼ ਆ ਨਾ ਪੂਰਾ।
ਇਹਨੂੰ ਇਹ ਨਹੀਂ ਹੁੰਦਾ ਵੀ ਮੈਨੂੰ ਕੰਮ ਕਹਿਦਾ ਤੇ ਮੈਨੂੰ ਮੱਥੇ 'ਚ ਵੱਟ ਵੱਟ ਪਾਉਣਾ।
ਠੀਕ ਹੈ। ਘੋੜੇ ਦੀ ਫਿਰ ਸੇਵਾ ਹੀ ਕਰਦਾ ਪੂਰਾ।
ਤੇ ਸਾਰਾ ਦਿਨ ਘੋੜੇ ਘੋੜੀਆਂ ਦੀ ਪੂਰੀ ਸੇਵਾ, ਉਸ ਤੋਂ ਬਿਨਾਂ ਵੀ ਇਹਨੂੰ ਮੈਨੂੰ ਬਿਨਾਂ ਕਹੇ ਤੋਂ ਵੀ ਕੰਮ ਕਰੀ ਜਾਂਦਾ ਰਹਿੰਦਾ ਸਾਰਾ ਦਿਨ ਕੁਛ ਨਾ ਕੁਛ।
ਠੀਕ ਹੈ। ਵੀ ਜਿਵੇਂ ਤੁਸੀਂ ਬਾਹਰ ਅੰਦਰ ਗਏ ਹੋ ਕਿਸੇ ਪਾਸੇ, ਕੋਈ ਟੈਨਸ਼ਨ ਨਹੀਂ ਹੈਗੀ ਸਾਨੂੰ।
ਨਾ ਨਾ ਜੀ, ਨਾ ਨਾ, ਇਹ ਤਾਂ ਆਪਣੇ ਬੱਚਿਆਂ ਵਰਗਾ ਬਹੁਤ ਪਿਆਰਾ ਮੁੰਡਾ ਇਹ।
ਠੀਕ ਠੀਕ ਹੈ, ਠੀਕ ਹੈ। ਤੇ ਇੱਕ ਬਾਈ ਇੱਧਰ ਖੜੇ ਨੇ ਆਪਣੇ ਫਿਰ ਇਹ।
ਹਾਂ ਹਾਂ, ਇਹ ਇਹ ਗੋਰਾ ਹੀ।
ਅੱਛਾ,
ਹਾਂ, ਇਹ ਵੀ ਆਪਣੇ ਫਾਰਮ 'ਚ ਹੀ ਦੇਖਦਾ ਇਹ ਵੀ, ਕਿਉਂਕਿ ਸਾਰੇ ਬੰਦੇ ਮੇਰੇ ਬਹੁਤ ਵਧੀਆ, ਇਹ ਵੀ ਬਹੁਤ ਜ਼ਿੰਮੇਵਾਰ ਆ, ਬਹੁਤ ਜ਼ਿੰਮੇਵਾਰੀ ਨਾਲ ਕੰਮ ਕਰਦਾ।
ਠੀਕ ਹੈ,
ਮੈਂ ਤਾਂ ਕਦੇ ਕਹਿਣ ਦੀ ਲੋੜ ਨਹੀਂ ਪੈਂਦੀ ਇਹਨਾਂ ਨੂੰ ਮੈਨੂੰ, ਇੰਨੇ ਵਧੀਆ ਬੰਦੇ, ਇਹ ਪਰਿਵਾਰ ਦੇ ਮੈਂਬਰ ਆ ਮੇਰੇ ਇਹ।
ਠੀਕ ਹੈ, ਚਲੋ ਠੀਕ ਹੈ ਜੀ। ਤੇ ਇੱਕ ਬਾਈ ਇੱਧਰ ਹੋਰ ਫਿਰਦਾ ਸੀ, ਉਹ ਖੜੇ ਨੇ ਬਾਈ, ਉਹ ਉਹ ਵੀ।
ਹਾਂ, ਇਹ ਇਹ ਸਾਡੇ ਪਿੰਡ ਤੋਂ ਇਹ ਇਹ ਹਾਂ, ਇਹ ਪੰਚਾਇਤ ਮੈਂਬਰ ਵੀ ਆ ਤੇ ਹਾਂ ਇਹ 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 ਕਾਲਾ ਲੀਡਰ ਆ ਜੀ, ਇਹ ਇਹ ਲੀਡਰੀ ਵੀ ਕਰਦਾ, ਸਾਰਾ ਕੁਝ ਹੀ ਆ।
ਠੀਕ ਆ। ਅੱਛਾ ਅੱਛਾ। ਤੇ ਫਿਰ ਇਹਨਾਂ ਤੇ ਕਰਦਾ ਮੈਂਬਰੀ ਪੂਰੀ ਇਹਨਾਂ ਦਾ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਨਹੀਂ ਵਧੀਆ, ਇਹ ਖੇਤੀਬਾੜੀ ਨਾਲ ਦੇਖਦਾ।
ਇਹ ਟਰੈਕਟਰ ਟਰੂਟਰ ਚਲਾਉਂਦਾ ਸਾਰਾ। ਹਾਂ, ਇਹ ਖੇਤੀਬਾੜੀ ਹਾਂ ਨਾਲ ਇਹ ਕਰਦਾ।
ਚਲੋ ਵਧੀਆ ਬਾਈ, ਹੱਸ ਮਿਲ ਕੇ ਹਨਾ ਲੰਘ ਜਾਂਦਾ ਸਮਾਂ, ਲੰਘ ਜਾਂਦਾ ਸਮਾਂ।
ਹਾਂ, ਬਿਲਕੁਲ ਬਿਲਕੁਲ।
ਤੇ ਬਾਕੀ ਉਧਰ ਆਪਣੀ ਗੁੜੀਆ ਫਿਰਦੀ ਆ ਨਾ, ਉਹਨੂੰ ਵੀ ਸ਼ੌਂਕ ਆ ਪੂਰਾ ਹਨਾ, ਝੂ ਪਹਿਲਾਂ ਝੂਟੇ ਲੈਣ।
ਹਾਂ, ਇਹ ਵੀ ਬਸ ਇੱਥੇ ਰਹਿੰਦੀ ਸਾਰਾ ਦਿਨ ਇਹ, ਜਦੋਂ ਸਕੂਲੋਂ ਆ ਜਾਂਦੀ ਆ ਤੇ ਹੋਮਵਰਕ ਮਸਾਂ ਕਰਦੀ ਜਾ ਕੇ ਇਹ, ਤੇ ਬਾਕੀ ਟਾਈਮ ਇੱਥੇ ਆਪਣੇ ਇਹਨਾਂ ਜਾਨਵਰਾਂ 'ਚ ਹੀ ਰਹਿੰਦੀ ਸਾਰਾ ਦਿਨ।
ਠੀਕ ਹੈ, ਠੀਕ ਹੈ। ਚਲੋ ਵਧੀਆ। ਤੁਹਾਨੂੰ ਬਾਈ ਦਾ ਆਪਾਂ ਨੇ ਫਾਰਮ ਦਿਖਾਤਾ ਸਾਰਾ ਤੇ ਮੰਦੇ ਮਿਲਾਤੇ, ਘੋੜਾ ਦਿਖਾਤਾ ਹਨਾ। ਤੇ ਬਾਈ ਕੋਲੇ ਘੋੜਾ ਗਾ ਦਿਲਜਾਨ, ਦਿਲਬਾਗ ਘੋੜੇ ਦਾ ਬੱਚਾ ਗਾ, ਦਿਲਬਾਗ ਰਣੀਆਂ, ਤੇ ਚੌਂਹਠ ਇੰਚ ਹਾਈਟ ਆ। ਤੇ ਬਾਈਆਂ ਨੇ ਸਟੱਡ ਸਰਵਿਸ ਓਪਨ ਕਰੀ ਹੋਈ ਆ, ਇਕੱਤੀ ਹਜ਼ਾਰ ਬਾਈ ਨੇ ਫੀਸ ਰੱਖੀ ਹੋਈ ਆ। ਜੇ ਕੋਈ ਸੱਜਣ ਘੋੜੀ ਕ੍ਰਾਸ ਕਰਾਉਣੀ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਈ ਦਾ ਪਿੰਡ ਆ ਫਿੱਡੇ ਤੇ ਬਾਈ ਨੂੰ ਜ਼ਿਲ੍ਹਾ ਪੈ ਜਾਂਦਾ ਬਾਈ ਫਿਰੋਜ਼ਪੁਰ ਪੈਂਦਾ ਹਨਾ।
ਹਾਂਜੀ, ਫਿਰੋਜ਼ਪੁਰ ਜ਼ਿਲ੍ਹਾ। ਹਾਂਜੀ।
ਠੀਕ ਆ। ਤੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਜੇ ਕਿਸੇ ਸੱਜਣ ਨੇ ਘੋੜੀ ਕ੍ਰਾਸ ਕਰਾਉਣੀ ਆ। ਡਾਕਟਰ ਦੀ ਵੀ ਸੁਵਿਧਾ ਹੈਗੀ ਆ ਬਾਈ ਕੋਲੇ ਤੇ ਰਹਿਣ ਸਹਿਣ ਦੀ ਵੀ ਸੁਵਿਧਾ ਹੈਗੀ ਆ। ਜੇ ਕੋਈ ਹੋਰ ਗੱਲਬਾਤ ਕਰਨੀ ਆ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਤੇ ਬਾਈ ਦਾ ਨੰਬਰ ਆਪਾਂ ਦੇਤਾ ਵੀਡੀਓ ਦੇ ਵਿੱਚ।